ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਆਪਾਂ ਬਣਾਉਣ ਆਏ ਆ, ਪਿੰਡ ਢੰਡੀਆਂ ਪਹੁੰਚੇ ਆ। ਵੀਰ ਗੋਰੇ ਉਹਨਾਂ ਦੇ ਫਾਰਮ ਤੇ ਆਏ ਆ। ਗੋਰੇ ਵੀਰ ਢੰਡੀਆਂ ਵਾਲੇ ਨੂੰ ਸਾਰੇ ਆਪਣੇ ਬਰੀਡਰ, ਆਮ ਨਾਰਮਲ ਪਸ਼ੂ ਪਾਲਕ ਵੀਰ ਸਾਰੇ ਜਾਣਦੇ ਆ। ਸੋ ਕਾਫੀ ਵੀਰਾਂ ਨੇ ਮੇਲਿਆਂ ਦੇ ਵਿੱਚ ਵੀ ਵੀਰ ਨੂੰ ਦੇਖਿਆ, ਗੋਰੇ ਵੀਰ ਢੰਡੀਆਂ ਵਾਲੇ ਨੂੰ। ਤਹਿਸੀਲ ਜੀਰਾ ਤੇ ਜ਼ਿਲ੍ਹਾ ਫਿਰੋਜ਼ਪੁਰ ਦਾ ਜਿਹੜਾ ਦੋਸਤੋ ਇਹ ਪਿੰਡ ਆ, ਤੇ ਬੈਕ ਪਛਾੜੀਆਂ ਵੀ ਇੱਥੋਂ ਥੋੜੀ ਦੂਰੀ ਤੇ ਆ, ਸੰਤੂ ਵਾਲਾ ਪਿੰਡ ਬਿਲਕੁਲ ਨਜ਼ਦੀਕ ਆ। ਤੇ ਆਮ ਨਾਰਮਲ ਚਲੋ ਆਪਣੇ ਭੈਣ ਭਰਾ ਜਦੋਂ ਵੀ ਵਿਚਰਦੇ ਹੋ ਤੁਸੀਂ, ਠੀਕ ਆ ਜੀ, ਐਜ਼ ਇੱਕ ਬਰੀਡਰ ਦੇ ਤੌਰ ਤੇ ਵੀ ਵੀਰ ਨੂੰ ਜਾਣਦੇ ਹੋ। ਤੇ ਬਾਕੀ ਦੋ ਜਿਹੜੇ ਮੇਨ ਜਿਹੜੇ ਮਾਲੀ ਵੀਰ ਦੇ ਕੋਲੇ ਅੱਜ ਮੌਜੂਦ ਆ, ਠੀਕ ਆ ਜੀ, ਬਹੁਤ ਵਧੀਆ ਖੂਬਸੂਰਤ ਚੰਗੇ ਮਾਲੀ ਆ। ਇੱਕ ਪਿਸਟਲ ਸਾਹਨ ਨੂੰ ਵੀ ਤੁਸੀਂ ਸਾਰੇ ਜਾਣਦੇ ਹੋ, ਤੇ ਇੱਕ ਸਮੁੰਦਰ ਬੁੱਲ ਵੀ ਪਿੱਛੇ ਜੇ ਵੀਰ ਉਹਨਾਂ ਨੇ ਪਰਚੇਜ ਕੀਤਾ ਸੀ, ਇਹਨਾਂ ਦੇ ਕੋਲ ਆਇਆ ਸੀਗਾ ਬਦੌਲਤ ਅੰਕਲ ਰਸਾਲ ਸਿੰਘ ਉਹਨਾਂ ਦੇ, ਕਿਉਂਕਿ ਬੜੇ ਵਧੀਆ ਇਹਨਾਂ ਦੇ ਚੰਗੇ ਸਬੰਧ ਆ, ਚੰਗੀ ਬੌਂਡਿੰਗ ਆ ਅੰਕਲ ਰਸਾਲ ਉਹਨਾਂ ਦੇ ਨਾਲ। ਸੋ ਮੇਲਿਆਂ ਦੇ ਵਿੱਚ ਉਹ ਵੀ ਕਾਫੀ ਸਾਡੇ ਮਾਝੇ ਦੇ, ਜਿਵੇਂ ਗੱਲ ਕਰਦੇ ਵੀ ਮਾਝੇ ਦੇ ਵੀ ਉਹ ਜਿਹੜੇ ਬੋਹੜ ਨੇ ਨੀਲੀ ਰਾਵੀ ਦੇ, ਤੇ ਉਹਨਾਂ ਦੀ ਮਾਇਆ ਮੱਝ ਆ, ਤੇ ਮਾਇਆ ਮੱਝ ਦੀ ਪੇਟੋਂ ਜਿਹੜਾ ਸਮੁੰਦਰ ਬੁੱਲ ਆਇਆ ਉਹ ਵੀਰ ਗੋਰੇ ਢੰਡੀਆਂ ਦੇ ਕੋਲ ਆ। ਤੇ ਖਾਸ ਤੌਰ ਤੇ ਵੀ ਗੱਲ ਕਰਨੀ ਬਣਦੀ ਹੈ, ਜੇਕਰ ਆਪਾਂ ਪੰਜਾਬ ਦੇ ਵਿੱਚ ਖੜੇ ਹਾਂ ਦੋਸਤੋ, ਪੰਜਾਬ ਦੇ ਵਿੱਚ ਜੇਕਰ ਮੇਲਿਆਂ ਦੀ ਗੱਲ ਕਰੀਏ ਤੇ ਨੀਲੀ ਰਾਵੀ ਨਸਲ ਬਰੀਡ ਦੇ ਵਿੱਚ ਬਿਲਕੁਲ ਟੌਪ ਕਲਾਸ ਤੇ ਜਿਹਨੇ ਦੁੱਧ ਚਵਾਇਆ ਤੇ ਉਹ ਅੰਕਲ ਰਸਾਲ ਸਿੰਘ ਦੀ ਮੱਝ ਆ ਪੰਜਾਬ ਦੇ ਵਿੱਚ। ਜੇਕਰ ਆਪਾਂ ਗੱਲ ਕਰੀਏ ਪੀਡੀਐਫ ਦੀ ਗੱਲ ਕਰੀਏ, ਹੋਰ ਅਨਦਰ ਮੇਲਿਆਂ ਦੀ ਗੱਲ ਕਰੀਏ, ਜਿੱਥੇ ਵੀ ਭਾਗ ਲਿਆ, ਜਿੱਥੇ ਪਾਰਟਿਸਿਪੇਟ ਕੀਤਾ, ਤੇ ਬਿਲਕੁਲ ਟੌਪ ਕਲਾਸ ਦੀ ਮੱਝ ਦਾ ਜਿਹੜਾ ਦੋਸਤੋ ਇੱਕ ਬਿਲਕੁਲ ਬੱਚਾ ਜਿਹੜਾ ਤੁਹਾਨੂੰ ਦਿਖਾਉਣਾ ਹੈ ਆਪਾਂ, ਸਮੁੰਦਰ ਇਹਦਾ ਨਾਮ ਆ, ਤੇ ਵੀਰ ਗੋਰੇ ਢੰਡੀਆਂ ਵਾਲੇ ਦੇ ਕੋਲ ਆ। ਤੇ ਸਮੁੰਦਰ ਦੀ ਮਦਰ ਦਾ ਜੇਕਰ ਮਾਇਆ ਦਾ ਬਿਲਕੁਲ ਆਪਾਂ ਜ਼ਿਕਰ ਕਰੀਏ ਤੇ ਮਾਇਆ ਦਾ ਕੀ ਰਿਕਾਰਡ ਆ, ਤੇ ਇਹ ਆਪ ਜਿਹੜੇ ਬੁੱਲ ਦਾ ਬੱਚਾ, ਠੀਕ ਆ ਜੀ, ਇੱਕ ਸੌ ਤੇਰਾਂ ਨੰਬਰ ਦਾ ਇਹ ਆਪ ਬੱਚਾ ਨਾਭੇ ਵਾਲੇ ਬਿਲਕੁਲ ਸੀ I R B ਨਾਭੇ ਵਾਲੇ ਬਿਲਕੁਲ ਯੂਨੀਵਰਸਿਟੀ ਦਾ, ਠੀਕ ਆ ਜੀ। ਉੱਥੇ ਕਾਫੀ ਬੁੱਲ ਵੀ ਹੈਗੇ ਆ, ਕਾਫੀ ਮੱਝਾਂ ਵੀ ਝੋਟੀਆਂ ਵੀ ਆ, ਤੇ ਉੱਥੋਂ ਬਾਕੀ ਚੰਗੀਆਂ ਕੱਟੀਆਂ ਝੋਟੀਆਂ ਵੀ ਇੱਕ ਸੌ ਤੇਰਾਂ ਨੰਬਰ ਦੀਆਂ ਆਈਆਂ ਨੇ, ਉਹ ਵੀ ਚੰਗੇ ਮਿਲਕ ਤੇ ਚੱਲ ਰਹੀਆਂ ਨੇ। ਪੂਰੀ ਗੱਲਬਾਤ ਆਪਾਂ ਕਰਾਂਗੇ ਵੀਰ ਗੋਰੇ ਦੇ ਨਾਲ, ਤੇ ਪੂਰਾ ਮਾਲੀ ਆਪਾਂ ਤੁਹਾਨੂੰ ਤਸੱਲੀ ਦੇ ਨਾਲ ਦਿਖਾਵਾਂਗੇ। ਤੇ ਨਾਲ ਦੀ ਨਾਲ ਇਹ ਵੀ ਆਪਾਂ ਜਿਹੜਾ ਇੱਕ ਮੇਨ ਜਿਹੜਾ ਉਦੇਸ਼ ਹੈਗਾ ਜਾਂ ਮੇਨ ਟੀਚਾ ਆਪਣਾ ਵੀਡੀਓ ਬਣਾਉਣ ਦਾ, ਇਹ ਮਾਲੀ ਜਿਹੜਾ ਇਹ ਬਿਲਕੁਲ ਵੀਰ ਦੇ ਕੋਲ ਆ, ਠੀਕ ਆ ਜੀ, ਸਮੁੰਦਰ, ਇਹਦੇ ਸੀਮਨ ਸਟਰਾ ਵੀ ਅਵੇਲੇਬਲ ਨੇ। ਕਿਸੇ ਭਰਾ ਨੂੰ ਸੀਮਨ ਸਟਰਾ ਚਾਹੀਦਾ, ਉਹ ਸੀਮਨ ਸਟਰਾ ਵੀ ਤੁਸੀਂ ਲੈ ਕੇ ਜਾ ਸਕਦੇ ਹੋ। ਤੇ ਡਾਇਰੈਕਟ ਕ੍ਰੋਸਿੰਗ ਦੇ ਲਈ ਵੀ ਅਵੇਲੇਬਲ ਆ। ਡਾਇਰੈਕਟ ਕ੍ਰੋਸਿੰਗ ਦੇ ਲਈ ਪਹਿਲਾਂ ਵੀਰ ਉਹਨਾਂ ਨੇ ਨਹੀਂ ਛੱਡਿਆ ਸੀਗਾ, ਬਾਕੀ ਹੁਣ ਜਿਹੜੀਆਂ ਝੋਟੀਆਂ, ਠੀਕ ਆ ਜੀ, ਔਂਸਰ ਤੋਂ ਪਲੂਣ ਪਹਿਲਾ ਸੂਆ ਬੰਨਣ ਵਾਲੀਆਂ ਨੇ, ਠੀਕ ਆ ਜੀ, ਹੁਣ ਨੀਲੀ ਰਾਵੀ ਦੇ ਵਿੱਚ ਖਾਸ ਤੌਰ ਤੇ ਬਾਕੀ ਫੰਕਸ਼ਨਲੀ ਕੋਈ ਪੰਜਾਹ ਸੱਠ ਸੱਤਰ ਪਰਸੈਂਟ ਦੀ ਫੰਕਸ਼ਨਲੀ ਉਹ ਕੰਪਲੀਟ ਕਰਦੀਆਂ ਹੁਣ ਦਾਇਰਾ, ਤੇ ਤੁਸੀਂ ਜ਼ਰੂਰ ਟਰਾਈ ਕਰਿਓ। ਮਦਰ ਵਾਲੇ ਪੱਖ ਤੋਂ, ਫਾਦਰ ਵਾਲੇ ਪੱਖ ਤੋਂ ਬਿਲਕੁਲ ਟੌਪ ਕਲਾਸ ਜਿਹੜਾ ਬਲੱਡ ਲਾਈਨ ਦੇ ਵਿੱਚ ਅੱਜ ਜਿਹੜਾ ਆਪਾਂ ਤੁਹਾਨੂੰ ਮਾਲੀ ਦਿਖਾਵਾਂਗੇ। ਸਮੁੰਦਰ ਬੁੱਲ ਦੀ ਗੱਲ ਕਰਾਂਗੇ ਤੇ ਨਾਲ ਦੀ ਨਾਲ ਪਿਸਟਲ ਸਾਹਣ ਵੀ ਤੁਹਾਨੂੰ ਦਿਖਾਵਾਂਗੇ, ਜਿਹੜਾ ਵੀਰ ਗੋਰੇ ਦੇ ਕੋਲ ਪਹਿਲਾਂ ਹੀ ਆਲਰੇਡੀ ਮੌਜੂਦ ਆ।
ਆਜੋ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਗੋਰੇ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਭਾਜੀ ਠੀਕ ਠਾਕ?
ਬਹੁਤ ਵਧੀਆ ਜੀ, ਤੁਸੀਂ ਦੱਸੋ।
ਗੋਰੇ ਵੀਰ, ਚਲੋ ਮਾਲੀ ਨਾਰਮਲੀ ਆਪਾਂ ਮੇਲਿਆਂ ਦੇ ਵਿੱਚ ਅਕਸਰ ਦੇਖਿਆ, ਅੱਜ ਘਰ ਪਹਿਲੀ ਵਾਰੀ ਆਪਣਾ ਤੁਹਾਡੇ ਹੋਈ ਆ ਵਿਜ਼ਿਟ, ਤੇ ਸੁਭਾਗ ਹੀ ਮਤਲਬ ਇਹ ਸਬੱਬ ਬਣ ਗਿਆ।
ਹਾਂਜੀ। ਹਾਂਜੀ,
ਤੇ ਨਾਲ ਹੀ ਅੱਜ ਗੋਰੇ ਵੀਰ ਦੇ ਕੋਲ ਤੜਕੇ ਅਸੀਂ ਮਾਰਨਿੰਗ ਹੀ ਫੋਨ ਕੀਤਾ ਇੱਕ ਜੈਨੂਅਨ, ਮੈਂ ਕਿਹਾ ਵੀਰ ਗੋਰੇ, ਇੱਕ ਆਪਣੇ ਕੋਲ ਨੀਲੀ ਰਾਵੀ ਦੀ ਮੱਝ ਆ ਤੇ ਉਹ ਮੱਝ ਆਪਾਂ ਲਵਾਈਏ ਆਪਣੇ ਮਾਲੀ ਤੋਂ, ਤੇ ਵੀਰ ਨੇ ਬਿਲਕੁਲ ਆਪਣੀ ਜਿਹੜੀ ਅਪੀਲ ਆ, ਠੀਕ ਆ ਜੀ, ਬੇਨਤੀ ਪ੍ਰਵਾਨ ਕੀਤੀ ਹੈ ਤੇ ਅੱਜ ਅਸੀਂ ਸਮੁੰਦਰ ਬੁੱਲ ਤੋਂ ਜਿਹੜੀ ਮੱਝ ਵੀ ਆਪਣੀ ਕ੍ਰੋਸ ਕਰਕੇ ਲੈ ਕੇ ਗਏ ਆ ਤੇ ਬਾਕੀ ਪੂਰੀ ਗੱਲ ਵੀ ਆਪਾਂ ਕਰਾਂਗੇ।
ਸਹੀ ਹੈ ਜੀ।
ਗੋਰੇ ਵੀਰ, ਮੇਲਿਆਂ ਦਾ ਐਕਸਪੀਰੀਅੰਸ ਵੀ ਤੁਹਾਡਾ ਬਹੁਤ ਵੱਡਾ, ਕਿਉਂਕਿ ਪੀਡੀਐਫ ਕੋਈ ਡੀਐਫਏ, ਚਾਹੇ ਕੋਈ ਚੜੇਕ ਮੇਲੇ ਦੀ ਗੱਲ ਕਰ ਲਈਏ ਹਨਾ, ਧਨੌਲੇ ਦੀ ਗੱਲ ਕਰ ਲਈਏ, ਉੱਥੇ ਤੁਹਾਡੇ ਅਕਸਰ ਆਉਣੇ ਜਾਣੇ ਰਹੇ, ਚਾਹੇ ਮਾਘੀ ਮੁਕਤਸਰ ਦੀ ਗੱਲ ਕਰ ਲਈਏ।
ਹਾਂਜੀ, ਹਾਂਜੀ, ਹਾਂਜੀ।
ਤਾਂ ਮੈਨੂੰ ਲੱਗਦਾ ਵੀ ਘੱਟੋ ਘੱਟ ਵੀ ਵੀਰ ਗੋਰੇ, ਘੱਟੋ ਘੱਟ ਐਕਸਪੀਰੀਅੰਸ ਤੁਹਾਡਾ ਕੋਈ ਦਸ ਤੋਂ ਪੰਦਰਾਂ ਕੁ ਸਾਲ ਦਾ ਹੈ ਹੋ ਹੋ ਗਿਆ ਵੀ ਤਕਰੀਬਨ ਮੇਲਿਆਂ ਦੇ ਵਿੱਚ ਪਾਰਟਿਸਿਪੇਟ ਕਰਦੇ ਆ।
ਹਾਂਜੀ।
ਤੇ ਦੱਸੀਏ ਮਾੜਾ ਜਿਹਾ ਖੁੱਲ ਕੇ, ਇੱਕ ਆਪਣੇ ਕੋਲ ਸਮੁੰਦਰ ਬੁੱਲ ਆ, ਇੱਕ ਆਪਣੇ ਕੋਲ ਪਿਸਟਲ ਬੁੱਲ ਆ ਜੀ।
ਮੈਂ ਜੀ ਮੈਂ ਅਹ, ਤਕਰੀਬਨ ਮੈਨੂੰ ਤੇਰਾਂ ਸਾਲ ਹੋ ਗਏ ਆ ਜੀ ਇਸ ਮੇਲਿਆਂ ਵਾਲੇ ਪਾਸੇ ਆਇਆਂ ਨੂੰ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਲਗਾਤਾਰ ਤੇਰਾਂ ਸਾਲ ਤੋਂ ਯਾਨੀ ਕਿ ਮੇਲਿਆਂ ਦੇ ਵਿੱਚ ਜਾ ਰਹੇ ਆ, ਕਿਤੇ ਪਸ਼ੂ ਲੱਗ ਗਿਆ, ਕਿਤੇ ਨਹੀਂ ਲੱਗਾ, ਵੀ ਯਾਨੀ ਕਿ ਮੇਲਿਆਂ ਦੇ ਨਾਲ ਵੀ ਤੇਰਾਂ ਕੁ ਸਾਲ ਵੀ ਹੋ ਗਏ ਆ ਜੀ ਜੁੜਿਆਂ ਨੂੰ।
ਠੀਕ ਹੈ ਜੀ, ਠੀਕ ਹੈ ਜੀ
ਤੇ ਬੁੱਲ ਪਹਿਲਾਂ ਵੀ ਰੱਖੇ ਆ ਜੀ ਤੇ ਮੇਲਿਆਂ ਦੇ ਵਿੱਚ ਲੱਗਦੇ ਰਹੇ ਆ।
ਜੀ।
ਉਸ ਤੋਂ ਮੁੜ ਕੇ ਇੱਕ ਟਾਈਮ ਆ ਗਿਆ ਵੀ ਰਿਕਾਰਡ ਦਾ,
ਹੂੰ
ਆਪ ਨੂੰ ਨੌਲੇਜ ਵੱਧ ਗਈ ਹਨਾ, ਜਿਵੇਂ ਆਪਾਂ ਕਹਦੇ ਵੀ ਧੱਕੇ ਖਾਈ ਜਾਂਦੇ ਹਨਾ, ਵਿਚਰਦੇ ਰਹਿੰਦੇ ਆ ਵੀ ਤੁਰੇ ਫਿਰਦੇ ਰਹੇ ਹਨਾ, ਵੀ ਅਗਲਾ ਕਹਿੰਦਾ ਵੀ ਧੱਕੇ ਖਾ ਕੇ ਅਕਲ ਆਉਂਦੀ ਹੈ, ਉਹ ਕਹਿ ਲਈਏ ਆਪਾਂ ਪੰਜਾਬੀ ਦੇ ਵਿੱਚ।
ਬਿਲਕੁਲ, ਜਿਵੇਂ ਜਿਵੇਂ ਵਿਚਰਦੇ ਰਹੇ ਹਨਾ। ਹਾਂ ਹਾਂ ਹਾਂਜੀ, ਹਾਂ ਸਹੀ ਹੈ। ਹਾਂ
ਤੇ ਉਹ ਜਿਵੇਂ ਜਿਵੇਂ ਨੌਲੇਜ ਵਧੀ ਵੀ ਮਾਲੀ ਰੱਖਿਆ ਜਾਵੇ ਜਿਹਦਾ ਰਿਕਾਰਡ ਹੋਵੇ, ਵੀ ਘੱਟ ਤੋਂ ਘੱਟ ਸੁਣੀ ਸੁਣਾਈ ਗੱਲ ਨਾ ਹੋਵੇ, ਰਿਕਾਰਡ ਹੋਵੇ, ਕਿਤੋਂ ਦਾ ਰਿਕਾਰਡ ਹੋਵੇ, ਘਰ ਦਾ ਹੋਵੇ, ਮੇਲੇ ਦਾ ਹੋਵੇ, ਵੀ ਇੱਕ ਆਪ ਨੂੰ ਆਸ ਹੋਵੇ ਵੀ ਹਾਂ ਆਪਾਂ ਸਹੀ ਕਰ ਰਹੇ ਹਾਂ, ਵੀ ਆਪਣੇ ਹੱਥ ਵਸ ਜਿਹੜਾ ਹੈਗਾ ਵੀ ਆਪਾਂ ਚੰਗੇ ਦੁੱਧ ਵਾਲੀ ਮੱਝ ਦਾ ਬੱਚਾ ਵਰਤ ਰਹੇ ਹਾਂ, ਲੋਕਾਂ ਨੂੰ ਉਹਦਾ ਸੀਮਨ ਦੇ ਰਹੇ ਹਾਂ, ਲੋਕਾਂ ਦੀਆਂ ਮੱਝਾਂ ਕ੍ਰਾਸ ਕਰਾ ਰਹੇ ਹਾਂ, ਵੀ ਆਪਾਂ ਆਪਣਾ ਉਹ ਚ ਯੋਗਦਾਨ ਇਹ ਹੋਵੇ ਵੀ ਆਪਣੀ ਜਿਹੜਾ ਮਾਲੀ ਆ ਉਹ ਚੰਗੀ ਮੱਝ ਦਾ ਹੋਵੇ।
ਜੀ, ਹੂੰ ਜੀ, ਬਿਲਕੁਲ, ਹੂੰ
ਅੱਗੇ ਜੋ ਬੱਚੇ ਆਉਂਦੇ ਆ ਹਨਾ, ਉਹ ਅੱਗੇ ਮਹਾਰਾਜ ਦੇ ਹੱਥ ਵਸ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ,
ਠੀਕ ਆ, ਮੇਨ ਗੱਲ ਸਭ ਤੋਂ ਇਹ ਹੈ ਵੀ ਆਪਦੇ ਵੱਲੋਂ ਚੰਗਾ ਕਰਨ ਦੀ ਕੋਸ਼ਿਸ਼ ਕਰੀ ਆ।
ਹਾਂ
ਤੇ ਇਹ ਜਿਹੜਾ ਮਾਲੀ ਸਮੁੰਦਰ ਆ ਜੀ, ਇਹ ਮਾਇਆ ਮੱਝ ਦਾ ਬੱਚਾ, ਅਹ ਸਰਦਾਰ ਰਸਾਲ ਸਿੰਘ ਦਿਓਲ ਉਹਨਾਂ ਦੀ ਮਾਇਆ ਮੱਝ ਦਾ।
ਠੀਕ ਹੈ ਜੀ,
ਤੇ ਮਾਇਆ ਮੱਝ ਨੇ ਇਸ ਵਾਰ ਗਿਆਰ੍ਹਵੇਂ ਸੂਏ ਦੇ ਵਿੱਚ ਪੀਡੀਐਫ ਦੇ ਵਿੱਚ ਚੌਵੀ ਕਿਲੋ ਤੇ ਛੇ ਸੌ ਗ੍ਰਾਮ ਦੁੱਧ ਜਿਹੜਾ ਵੀ ਉੱਥੇ ਕੈਮਰਿਆਂ ਦੇ ਵਿੱਚ ਚਵਾਈ ਕਰਾਈ ਆ ਉਹਦੀ।
ਬਿਲਕੁਲ ਜੀ, ਹੂੰ
ਤੇ ਉਹ ਜਾਣੀ ਕਿ ਉਸ ਟਾਈਮ ਉਹ ਚਾਲੀ ਦਿਨ ਦੀ ਫੇਰ ਗੱਭਣ ਸੀ।
ਠੀਕ ਹੈ ਜੀ,
ਇਸ ਟਾਈਮ ਹੁਣ ਉਹਦੇ ਫੇਰ ਪੰਦਰਾਂ ਕੁ ਦਿਨ ਉਹਦੇ ਫੇਰ ਰਹਿੰਦੇ ਆ, ਵੀ ਬਾਰਾਂ ਸੂਏ ਮੱਝ ਇਸ ਵਾਰੀ ਉਹ ਸੂਣ ਜਾ ਰਹੀ ਆ।
ਆਹ ਹੂੰ
ਤੇ ਲਗਾਤਾਰ ਹਰੇਕ ਸਾਲ, ਠੀਕ ਆ ਜੀ, ਵੀ ਲਗਾਤਾਰ ਹਰੇਕ ਸੂਆ ਸੂਈ ਆ ਉਹ, ਕਿਤੇ ਉਹਨੇ ਮਿਸ ਨਹੀਂ ਕੀਤਾ। ਵੀ ਜਦੋਂ ਤੋਂ ਪ੍ਰੋਪਰ ਲੱਗੀ ਆ, ਵਿੱਚੋਂ ਜਿਉਂ ਬਾਰਾਂ ਸੂਇਆਂ ਦੇ ਵਿੱਚ ਤਿੰਨ ਵਾਰ ਉਹ ਮੱਝ ਇੱਕੋ ਤਰੀਕ ਤੇ ਸੂਈ ਆ,
ਵਾਹ ਜੀ ਵਾਹ, ਬਹੁਤ ਖੂਬਸੂਰਤ।
ਇੱਕੋ ਤਰੀਕ ਤੇ ਤਿੰਨ ਵਾਰ ਅਲੱਗ-ਅਲੱਗ ਸਾਲਾਂ ਦੇ ਵਿੱਚ ਤਿੰਨ ਵਾਰ ਉਹ ਇੱਕੋ ਹੀ ਤਰੀਕ ਤੇ ਸੂੰਦੀ ਰਹੀ ਆ।
ਹੂੰ ਹੂੰ।
ਤੇ ਆਸਾਂ ਉਮੀਦਾਂ ਬਹੁਤ ਜ਼ਿਆਦੀਆਂ ਜੀ ਇਹ ਤੋਂ।
ਬਿਲਕੁਲ।
ਬਾਕੀ ਇਹਦੀਆਂ ਜਿਹੜੀਆਂ ਕੱਟੀਆਂ ਬਹੁਤ ਆਈਆਂ।
ਹਾਂ ਗੋਰੇ ਬਾਈ, ਪਹਿਲਾਂ ਵੀ ਇੰਟਰਵਿਊ ਤੁਸੀਂ ਕਾਫੀ ਦਿੱਤੀਆਂ ਨੇ, ਇੱਕ ਵਾਰੀ ਚਲੋ ਆਪਣੇ ਚੈਨਲ ਦੇ ਉੱਪਰ ਵੀ ਆਪਾਂ ਅੱਜ ਪਹਿਲੀ ਵਾਰੀ ਕਵਰੇਜ ਕਰਦੇ ਪਏ ਆ।
ਹਾਂਜੀ ਹਾਂਜੀ।
ਇਸ ਮਾਲੀ ਦੀਆਂ ਤੁਸੀਂ ਪਰਸੈਂਟੇਜ ਵੀ ਤੁਸੀਂ ਦੱਸੀ ਹੋਈ ਆ ਵੀ ਜੇਕਰ ਦਸ ਮੱਝਾਂ ਤੇ ਇਹਨੂੰ ਆਪਾਂ ਵਰਤਿਆ ਤੇ ਮੈਨੂੰ ਤਾਂ ਵੀ ਅੱਠ ਕੱਟੀਆਂ ਹੀ ਆਈਆਂ ਨੇ।
ਹਾਂ, ਇਹਦੀਆਂ ਪਰਸੋਂ ਦੀ ਗੱਲ ਆ, ਤਿੰਨ ਮੱਝਾਂ ਸੂਈਆਂ ਇੱਕੋ ਦਿਨ ਤੇ ਤਿੰਨੇ ਕੱਟੀਆਂ ਆਈਆਂ।
ਹਾਂ,
ਤੇ ਬਾਕੀ ਬੱਚੇ ਬਹੁਤ ਸੋਹਣੇ ਆ ਰਹੇ ਆ, ਵੀ ਆਪ ਦੇ ਆਪ ਨੂੰ ਸੰਤੁਸ਼ਟੀ ਆ ਵੀ ਆਪਾਂ ਕੁਝ ਚੰਗਾ ਕਰ ਰਹੇ ਆ।
ਠੀਕ ਹੈ ਜੀ, ਬਿਲਕੁਲ ਬਿਲਕੁਲ।
ਹਾਂਜੀ।
ਸੋ ਦੋਸਤੋ, ਸਾਇੰਸ ਨੇ ਬੜੀ ਤਰੱਕੀ ਕੀਤੀ ਆ। ਜਿਵੇਂ ਸੈਕਸਡ ਸੀਮਨ ਖਾਸ ਤੌਰ ਤੇ ਗਾਵਾਂ ਵਹਿੜਾਂ ਦੇ ਵਿੱਚ ਆਪਾਂ ਫਾਰਮਾਂ ਦੇ ਵਿੱਚ ਦੇਖਦੇ ਹਾਂ ਵੀ ਸੈਕਸਡ ਸੀਮਨ ਵਰਤਿਆ ਜਾਂਦਾ, ਵੀ ਫੀਮੇਲ ਕਾਫ ਹੀ ਆਉਣ ਦੀ ਜ਼ਿਆਦੀ ਬਿਲਕੁਲ ਸੌ ਪਰਸੈਂਟ ਆਸ ਹੁੰਦੀ ਆ। ਇਹ ਕਰਮ ਵਾਲਾ ਬਿਲਕੁਲ ਮਾਲਕ ਸੱਚੇ ਪਾਤਸ਼ਾਹ ਨੇ ਕੁਦਰਤੀ ਤੌਰ ਤੇ ਨੈਚੁਰਲੀ ਇਹਨੂੰ ਜਿਹੜਾ ਇਹੋ ਜਿਹਾ ਪ੍ਰੋਸੈਸ ਦਿੱਤਾ ਵੀ ਜੇਕਰ ਆਪਾਂ ਸੌ ਦੇ ਵਿੱਚੋਂ ਵੀ ਪਰਸੈਂਟ ਪਰਸੈਂਟੇਜ ਕੱਢੀਏ ਤੇ ਹਰੇਕ ਭਰਾ ਨੂੰ ਸਮਝ ਆਈ ਜਾਣੀ ਆ ਵੀ ਜੇਕਰ ਦਸ ਮੱਝਾਂ ਤੇ ਲੱਗਾ, ਅੱਠ ਕੱਟੀਆਂ ਦਿੱਤੀਆਂ ਤੇ ਦੋ ਮੇਲ ਵੀ ਆ ਗਏ ਆ, ਤੇ ਕੋਈ ਬਹੁਤੀ ਮਤਲਬ ਉਹ ਗੱਲ ਨਹੀਂ ਹੈਗੀ ਵੀ ਅੱਧੋ ਅੱਧ ਦਾ ਕੰਮ ਨਹੀਂਗਾ, ਵੀ ਬਹੁਤ ਸੈਕਸਡ ਸੀਮਨ ਵਾਲਾ ਹਿਸਾਬ ਆ ਇਸ ਮਾਲੀ ਦਾ। ਤੇ ਸਮੁੰਦਰ ਬੁੱਲ ਇਸ ਦਾ ਨਾਂ ਹੈ। ਤੇ ਵੀਰ ਗੋਰੇ, ਕਦੋਂ ਦੀ ਇਹ ਕ੍ਰੋਸਿੰਗ ਕਰਨ ਲੱਗਾ ਤੇ ਕਦੋਂ ਦੇ ਇਹਦੇ ਸਟਰਾ ਜਿਹੜੇ ਤੁਸੀਂ ਤਿਆਰ ਕਰ ਦਿੱਤੇ ਆ?
ਇਹਦੀ ਜੀ ਉਮਰ ਇਸ ਟਾਈਮ ਪੰਜ ਸਾਲ ਹੋ ਗਈ ਆ।
ਠੀਕ ਹੈ ਜੀ,
ਠੀਕ ਆ ਜੀ। ਇਹਦੀ ਮੈਂ ਇਹਨੂੰ ਬਹੁਤ ਛੋਟੀ ਉਮਰ ਤੋਂ, ਦੋ ਸਾਲ ਦਾ ਸੀਗਾ ਜਦੋਂ ਤੋਂ, ਦੋ ਸਵਾ ਦੋ ਸਾਲ ਦਾ, ਜਦੋਂ ਮੈਨੂੰ ਡਾਇਰੈਕਟ ਆਪਦੇ ਯਾਨੀ ਕਿ ਜਿਹੜੇ ਬੰਦੇ ਮੇਰੇ ਬਾਹਲੇ ਨਜ਼ਦੀਕ ਸੀਗੇ ਉਹਨਾਂ ਦੀਆਂ ਮੱਝਾਂ ਤੇ ਛੱਡਿਆ, ਤੇ ਜਿਹਦੇ ਵਿੱਚੋਂ ਕੋਈ ਚਾਰ ਪੰਜ ਕੱਟੀਆਂ ਜਿਹੜੀਆਂ ਵੀ ਉਦੋਂ ਮੁੜ ਕੇ ਫਿਰ ਰੋਕ ਲਿਆ ਸੀਮਨ ਤੇ, ਇਕੱਲੇ ਤੇ ਕਰਤਾ ਵੀ ਡਾਇਰੈਕਟ ਬੰਦ ਕਰਤਾ, ਤੇ ਸੀਮਨ ਉਸ ਤੋਂ ਮੁੜ ਕੇ ਦਾ ਆਉਣ ਲੱਗ ਗਿਆ ਜੀ।
ਠੀਕ ਹੈ ਜੀ, ਜੀ। ਹੂੰ ਜੀ,
ਤੇ ਜਿਹੜੀਆਂ ਸੀਮਨ ਵਾਲੇ ਬੱਚੇ ਆ ਜੀ ਇਹਦੇ ਇਸ ਟਾਈਮ ਇੱਕ ਸਾਲ ਦੇ ਹੋਏ ਆ, ਜਿਹੜੀਆਂ ਉਹ ਡਾਇਰੈਕਟ ਕ੍ਰਾਸ ਦੀਆਂ ਮੱਝਾਂ ਹੋਈਆਂ ਸੀ ਉਹਦੀਆਂ ਜੀ ਚਾਰ ਪੰਜ ਕੱਟੀਆਂ ਜਿਹੜੀਆਂ ਵੀ ਇਸ ਟਾਈਮ ਦੋ ਦੋ ਸਾਲਾਂ ਦੀਆਂ ਜਿਹੜੀਆਂ ਉਹ ਹੋ ਚੁੱਕੀਆਂ ਜੀ।
ਹੂੰ ਹਾਂਜੀ, ਹੋ ਗਈਆਂ, ਹੋ ਚੁੱਕੀਆਂ ਨੇ।
ਹਾਂਜੀ।
ਠੀਕ ਆ ਜੀ। ਬਾਕੀ ਚਲੋ ਉਮੀਦ ਆ ਵੀ ਚਲੋ ਜਲਦੀ ਇੱਕ ਆਪਾਂ ਨੂੰ ਵੇਖਣ ਦੇ ਵਿੱਚ ਕੁਝ ਨਵਾਂ ਮਿਲੂਗਾ, ਦੁੱਧ ਤੇ ਆਉਣਗੀਆਂ ਕੱਟੀਆਂ ਝੋਟੀਆਂ, ਹੋਰ ਕੋਈ ਛੇ ਸਾਲ ਛਮਾਹੀ ਤੱਕ ਆਪਾਂ ਨੂੰ ਪਤਾ ਵੀ ਆਸ ਲੱਗ ਗਈਆਂ ਤੇ ਆਉਣ ਵਾਲਾ ਹੀ ਰਿਜ਼ਲਟ ਥੋੜੇ ਟਾਈਮ ਤੱਕ।
ਹਾਂ ਹਾਂ, ਸਹੀ।
ਤੇ ਇਹ ਵੀਰ ਗੋਰੇ, ਹੁਣ ਇਸ ਵਕਤ ਜਿਵੇਂ ਆਪਾਂ ਬਿਲਕੁਲ ਡਾਇਰੈਕਟ ਛੱਡਿਆ ਹੋਇਆ ਮਾਲੀ, ਇਹ ਇੱਕ ਵਾਰੀ ਤੁਸੀਂ ਆਪਦੀ ਜ਼ਬਾਨੀ ਵੀ ਦੱਸ ਦਿਆ ਜੇ ਵੀ ਕਿਸੇ ਵੀਰ ਦੇ ਮਨ ਦੇ ਵਿੱਚ ਕੋਈ ਡਾਊਟ ਨਾ ਰਹਿ ਜੇ।
ਹਾਂਜੀ
ਮੱਝਾਂ ਜਿਵੇਂ ਪਹਿਲਣ ਦੂਜਣ ਝੋਟੀਆਂ ਤੁਸੀਂ ਦੱਸਿਆ, ਜਾਂ ਮਤਲਬ ਕਿਸੇ ਮਤਲਬ ਉਹੋ ਜਿਹੀਆਂ ਝੋਟੀਆਂ ਜਿਹੜੀਆਂ ਮਾਲੀ ਐਰੇ ਵਗੈਰੇ ਮਾਲੀਆਂ ਤੋਂ ਘੱਟ ਟੱਪੀਆਂ ਟਪਾਈਆਂ ਹੁਣ, ਮੀਟਿੰਗ ਘੱਟ ਕਰਾਈ ਹੋਵੇ, ਉਹ ਉਹਨਾਂ ਨੂੰ welcome ਹੈ ਵੀ ਆ ਸਕਦੇ ਆਪਣੇ ਕੋਲ niliravi ਦੇ ਵਿੱਚ, ਖਾਸ ਤੌਰ ਤੇ ਜਿਨ੍ਹਾਂ ਕੋਲ ਝੋਟੀਆਂ ਕੱਟੀਆਂ ਨੇ।
ਹਾਂਜੀ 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 ਵੀਰੇ, ਆਏ ਨਾ ਫੋਨ ਆਉਂਦੇ ਰਹਿੰਦੇ ਆ ਹਨਾ, ਬੜੇ ਭਰਾਵਾਂ ਦੇ ਫੋਨ ਆਉਂਦੇ ਯਾਰ ਵੀ ਸੀਮਨ ਲਾਇਆ, ਫਲਾਨਾ ਲਾਇਆ, ਫਲਾਨਾ ਲਾਇਆ, ਵੀ ਰਹੀ ਨਹੀਂ, ਡਾਇਰੈਕਟ ਲਵਾ ਲਗੇ ਹਨਾ।
ਹਾਂਜੀ, ਹਾਂ, ਹਾਂਜੀ ਜੀ,
ਤੇ ਉਦੋਂ ਆਖੀਦਾ ਯਾਰ ਵੀ ਜਦੋਂ ਕਿਸੇ ਦਾ ਫੋਨ ਆਉਂਦਾ ਹਨਾ, ਦੁਖੀ ਅਗਲਾ ਹੁੰਦਾ ਵੀ ਯਾਰ ਵੀ ਮੇਰਾ ਇੰਨਾ ਟਾਈਮ ਹੋ ਗਿਆ ਸੀਮਨ ਤੇ ਰਹਿ ਨਹੀਂ ਰਹੀ।
ਹੂੰ ਹੂੰ
ਡਾਇਰੈਕਟ ਜਿਹੜੇ ਕ੍ਰੋਸਿੰਗ ਦੇ ਸਾਹਣ ਬਾਹਲੇ ਵੀ ਆਪਾਂ ਕਹਿ ਦਈਏ ਰਿਕਾਰਡ ਵਾਲੇ ਸਾਹਣ ਜਿਹਨਾਂ ਨੂੰ ਪ੍ਰੋਪਰ ਕਹਿ ਦਈਏ ਹਨਾ, ਵੀ ਚਲੋ ਸਾਹਣ ਵਾਧੂ ਆ, ਸਾਹਣ ਆਪਾਂ ਨਹੀਂ ਕਹਿੰਦੇ ਵੀ ਸਾਹਣ ਥੋੜੇ, ਸਾਹਣ ਬਹੁਤ ਆ, ਵੀ ਸਾਹਣ ਉਹ ਗਿਣਤੀ ਦੇ ਸਾਹਣ ਹੋਣਗੇ, ਮੇਰੇ ਹਿਸਾਬ ਦੇ ਨਾਲ ਕੋਈ ਦੋ ਚਾਰ ਸਾਹਣ ਹੋਣਗੇ, ਠੀਕ ਆ, ਜਿਹੜੇ ਡਾਇਰੈਕਟ ਕ੍ਰੋਸਿੰਗ ਤੇ ਛੱਡਦੇ ਆ, ਜਿਨ੍ਹਾਂ ਦੀਆਂ ਮਾਵਾਂ ਦਾ ਦੁੱਧ ਚੰਗਾ।
ਬਿਲਕੁਲ ਜੀ, ਬਿਲਕੁਲ ਜੀ, ਜੀ, ਹਾਂ, ਹੂੰ
ਜੇ ਸੁਣਿਆ ਸਵਾਇਆ ਗੱਲ ਕਰ ਲਗੇ ਵੀ ਉਹੀ ਜ਼ਬਾਨੀ ਕਹਿ ਦਈਏ ਵੀ ਇਹਦੀ ਮਾਂ ਦਾ ਦੁੱਧ ਜੀ ਬਾਈ ਕਿਲੋ ਚੌਵੀ ਕਿਲੋ, ਫਿਰ ਵਾਧੂ ਆ ਹਨਾ।
ਹਾਂ, ਠੀਕ, ਵਾਧੂ ਆ, ਬਿਲਕੁਲ,
ਤੇ ਫਿਰ ਇਹ ਚੀਜ਼ ਦੀ ਥੋੜਾ ਜਿਹਾ ਮਹਿਸੂਸ ਹੋਇਆ ਤੇ ਫਿਰ ਮੈਂ ਇੱਕ ਇਹ ਫੈਸਲਾ ਲਿਆ ਵੀ ਜਿਹੜਾ ਇਹਨੂੰ ਉਹਨਾਂ ਮੱਝਾਂ ਤੇ ਛੱਡਿਆ ਜਾਵੇ ਜਿਹੜੀਆਂ ਤਾਜ਼ੀਆਂ ਸੂਈਆਂ ਹੋਣ, ਠੀਕ ਆ, ਜਾਂ ਅਫਸਰ ਝੋਟੀਆਂ ਉਹ ਹੋਣ।
ਬਿਲਕੁਲ ਬਿਲਕੁਲ। ਹਾਂਜੀ
ਵੀ ਕਿਸੇ ਮੇਰੇ ਭਰਾ ਬੇਨਤੀ ਆ ਵੀ ਕਿਸੇ ਦਾ ਪਸ਼ੂ ਰਿਪੀਟ ਬਾਰ-ਬਾਰ ਕਰਦਾ ਹੋਵੇ, ਉਹ ਵੀਰ ਫੋਨ ਵੀ ਨਾ ਲਾਵੇ ਤੇ ਲੈ ਕੇ ਨਾ ਆਵੇ।
ਹਾਂਜੀ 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 ਬਿਲਕੁਲ ਬਿਲਕੁਲ।
ਹਾਂਜੀ
ਸੋ ਇਹ ਦੋਸਤੋ ਜ਼ਰੂਰੀ ਗੱਲ ਆ। ਸੋ ਸਮੁੰਦਰ ਬੁੱਲ ਦੀ ਜਿਹੜੀ ਆਪਾਂ ਗੱਲਬਾਤ ਕਰਦੇ ਪਏ ਆ, ਬਹੁਤ ਵੀਰਾਂ ਦੇ ਮਨ ਦੇ ਵਿੱਚ ਡਾਊਟ ਹੁੰਦੇ ਆ ਵੀ ਇੱਕ ਤੁਹਾਡੇ ਕੋਲ niliravi ਦੀ ਮੱਝ ਚੰਗੀ ਝੋਟੀ ਆ, ਤੇ ਬੰਦੇ ਕਨਫਿਊਜ਼ ਇੰਨੇ ਕੁ ਜ਼ਿਆਦਾ ਹੋਏ ਪਏ ਆ, ਕਿਉਂਕਿ ਪ੍ਰਾਈਵੇਟ ਬੁੱਲ, ਸਰਕਾਰੀ ਬੁੱਲ ਚਲੋ ਬਹੁਤ ਜ਼ਿਆਦੇ ਆ, ਉਹਨਾਂ ਦਾ ਰਿਕਾਰਡ ਵੇਖਣਾ ਪਊਗਾ। ਜਿਵੇਂ ਇੱਕ ਜਿਉਂਦੀ ਜਾਗਦੀ ਮਿਸਾਲ ਆ ਸਾਡੇ ਮਾਝੇ ਦੇ ਪਿੰਡ ਬਲਟੋਏ ਦੇ ਵਿੱਚ ਮੰਨੇ ਪਰਮੰਨੇ ਅਸੀਂ ਨੀਲੀ ਰਾਵੀ ਦਾ ਬੋਰਡ ਵੀ ਕਹਿ ਸਕਦੇ ਆ, ਤੇ ਮੈਨੂੰ ਲੱਗਦਾ ਵੀ ਕੋਈ ਦੋ ਰਾਇਆਂ ਨਹੀਂ ਗੀਆਂ ਵੀਰ ਗੋਰੇ।
ਹਾਂਜੀ ਸਹੀ
ਜੇਕਰ ਆਪਾਂ ਇਧਰੋਂ ਗੱਲ ਕਰਦੇ ਹਾਂ ਬਸਤੀ ਭਾਗ ਸਿੰਘ ਪੱਪੂ ਅੰਕਲ ਸੰਧੂ ਹੁਣਾਂ ਦੀ, ਤੇ ਉਹ ਵੀ ਇੱਕ ਚਲੋ ਵਧੀਆ ਬੜੀ ਵੱਡੀ ਉਹਨਾਂ ਦੀ ਦੇਣ ਆ ਨੀਲੀ ਰਾਵੀ, ਤੇ ਉਹਨਾਂ ਦੀ ਮਾਇਆ ਜਿਹੜੀ ਮੱਝ ਦਾ ਇਹ ਬੱਚਾ ਆਪਾਂ ਤੁਹਾਨੂੰ ਦਿਖਾ ਰਹੇ ਆ, ਰਿਕਾਰਡ ਬਿਲਕੁਲ ਜਿਉਂਦੀ ਜਾਗਦੀ ਮਿਸਾਲ ਆ, ਮਦਰ ਵਾਲੇ ਪਾਸਿਓਂ ਵੀ ਤੇ ਫਾਦਰ ਵਾਲੇ ਪਾਸਿਓਂ ਵੀ।
ਹਾਂਜੀ
ਇੱਕ ਸੌ ਤੇਰਾਂ ਨੰਬਰ ਬੁੱਲ ਦਾ ਜਿਹੜਾ ਬੱਚਾ ਇਹ ਆਪ ਹੈ। ਤੇ ਵੀਰ ਗੋਰੇ, ਇੱਕ ਸੌ ਤੇਰਾਂ ਨੰਬਰ ਬੁੱਲ ਦੀ ਕੋਈ ਮਾਂ ਦਾ ਰਿਕਾਰਡ ਤੁਸੀਂ ਦੱਸਣਾ ਚਾਹੋ, ਇਹਦੀ ਮਤਲਬ ਜਿਹੜਾ ਇਹਦਾ ਪਿਓ ਆ ਉਹਦੀ ਗਾਂ ਮਾਂ ਦਾ ਰਿਕਾਰਡ, ਜਾਂ ਮਤਲਬ ਉਹਦੀਆਂ ਜਿਹੜੀਆਂ ਭੈਣਾਂ ਨੇ ਉਹ ਕੋਈ ਦੁੱਧ ਤੇ ਆਈਆਂ, ਉਹਦਾ ਕੀ ਰਿਕਾਰਡ ਆ ਜੀ ਕੋਈ ਅੰਦਰ?
ਵੀਰ ਜੀ, ਮੈਨੂੰ ਉਹਦੇ ਪਿਓ ਦੇ ਰਿਕਾਰਡ ਦਾ ਮੈਂ ਕਹਿ ਦਿਆਂ ਹਨਾ, ਉਹ ਤਾਂ ਸਰਕਾਰੀ ਆ ਮਿਲ ਜਾਣਾ, ਪਰ ਇੱਕ ਸੌ ਤੇਰਾਂ ਦੀਆਂ ਜਿਹੜੀਆਂ ਝੋਟੀਆਂ, ਇੱਕ ਤਾਂ ਨਾਭੇ ਫਾਰਮ ਦੇ ਵਿੱਚ ਜਿਹੜੀ ਡਾਕਟਰ ਇੰਦਰਜੀਤ ਸਿੰਘ ਨੇ ਪਾਈ ਸੀਗੀ ਫੋਟੋ, ਫੋਟੋ ਪਾਈ ਸੀ ਉਹਦੀ ਵੀ ਉਹਨੇ ਪਹਿਲਾਂ ਨੇ ਇੱਕੀ ਕਿਲੋ ਦੁੱਧ ਦਿੱਤਾ ਤੇ ਦੂਜੇ ਸੂਏ ਉਹ ਐਕਸਪਾਇਰ ਹੋ ਗਈ।
ਹਾਂਜੀ ਜੀ। ਹਾਂਜੀ ਹਾਂਜੀ ਜੀ, ਠੀਕ ਹੈ ਜੀ, ਠੀਕ ਹੈ ਜੀ,
ਇੱਕ ਵੀਰ ਆਪਣੇ ਰਾਈਆਂ ਵਾਲੇ, ਉਹਨਾਂ ਕੋਲੇ ਇੱਕ ਸੌ ਤੇਰਾਂ ਦੀ ਬੜੀ ਚੰਗੀ ਝੋਟੀ ਆ, ਠੀਕ ਹੈ।
ਹੂੰ ਹੂੰ ਠੀਕ ਹੈ ਜੀ,
ਰਾਮਪੁਰੇ ਫੂਲ ਇੱਕ ਝੋਟੀ ਸਰਦਾਰ ਰਸਾਲ ਸਿੰਘ ਤੋਂ ਗਈ ਆ, ਉਹ ਬਹੁਤ ਚੰਗੀ ਆ।
ਹਾਂਜੀ, ਠੀਕ ਹੈ ਜੀ,
ਵੀ ਜਾਣੀ ਕਿ ਤਕਰੀਬਨ ਕੋਈ ਛੇ ਸੱਤ ਝੋਟੀਆਂ ਜਿਹੜੀਆਂ ਮੈਂ ਆਪਦੀ ਅੱਖੀ ਆਪਦੀ ਆਪਣੀ ਫੀਲਡ ਦੇ ਵਿੱਚ ਦੇਖੀਆਂ ਹੋਈਆਂ ਵੀ ਜਿਹੜੀਆਂ ਬਹੁਤ ਚੰਗੀਆਂ ਰਹੀਆਂ ਹੋਈਆਂ, ਚੰਗਾ ਦੁੱਧ ਕੱਢਿਆ ਵਾ ਜੀ।
ਬਿਲਕੁਲ। ਹੂੰ ਪਲੂਣ ਨੇ ਦੁੱਧ ਚੰਗਾ ਕੱਢਿਆ ਜਿਹਨੇ। ਠੀਕ ਹੈ ਜੀ,
ਤੇ ਬਾਕੀ ਕਿ ਕਿਸੇ ਕੋਲੇ ਹੋਵੇ ਤੇ ਮੈਨੂੰ ਪਤਾ, ਪਰ ਜਿਹੜੀਆਂ ਮੇਰੀ ਨੌਲੇਜ ਦੇ ਵਿੱਚ ਮੈਂ ਤੁਹਾਨੂੰ ਉਹ ਦੱਸਦਾ ਵੀ ਬਾਕੀ ਨਾਭੇ ਦੇ ਵਿੱਚ ਬਹੁਤ ਚੰਗੀਆਂ ਜਿਹੜੀਆਂ ਉਹਨਾਂ ਦੀਆਂ ਝੋਟੀਆਂ ਵੀ ਜਿਹੜੀਆਂ ਹੈਗੀਆਂ, ਜਿਨ੍ਹਾਂ ਤੋਂ ਗਾਂ ਕੱਟੇ ਤਿਆਰ ਹੋ ਕੇ ਜਿਨ੍ਹਾਂ ਦਾ ਸੀਮਨ ਮਾਰਕੀਟ ਦੇ ਵਿੱਚ ਆ ਰਿਹਾ।
ਬਿਲਕੁਲ ਠੀਕ ਆ, ਠੀਕ ਆ ਜੀ। ਲਓ ਵੀ ਦੋਸਤੋ, ਬਿਲਕੁਲ ਭਰੋਸੇਯੋਗ ਇਹ ਮਾਲੀ ਆ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਕਿਉਂਕਿ ਜਦੋਂ ਮੱਝ ਦਾ ਰਿਕਾਰਡ ਮਿਲ ਗਿਆ ਕਿਸੇ ਭਰਾ ਨੂੰ, ਫਾਦਰ ਵਾਲੇ ਪਾਸਿਓਂ ਮਿਲ ਗਿਆ, ਤੇ ਕਿਸੇ ਪਾਸਿਓਂ ਬੇਧੜਕ ਹੋ ਕੇ ਤੁਸੀਂ ਵੀਰ ਗੋਰੇ ਤੱਕ ਅਪਰੋਚ ਕਰਿਆ ਜੇ, ਕੰਟੈਕਟ ਕਰਿਆ ਜੇ। ਬਿਲਕੁਲ ਕਿਸੇ ਭਰਾ ਨੂੰ ਦੂਰੋਂ ਆਉਣਾ, ਦੋ ਸੌ ਕਿਲੋਮੀਟਰ ਤੋਂ ਆਉਣਾ, ਸੌ ਕਿਲੋਮੀਟਰ ਤੋਂ ਆਉਣਾ, ਤੇ ਮੇਰਾ ਵੀਰ ਮੋਸਟ welcome ਆ। ਇੱਕ ਵਾਰੀ ਬਿਲਕੁਲ ਕ੍ਰੋਸਿੰਗ ਮੀਟਿੰਗ ਕਰਾ ਕੇ ਜਰੂਰ ਮੱਝ ਨੂੰ ਲੈ ਕੇ ਜਾਇਓ ਜੇ। ਤੇ ਬਿਲਕੁਲ ਇੱਕ ਤੁਹਾਨੂੰ ਵੀ ਆਸ ਹੋਊਗੀ ਵੀ ਕੋਈ ਤਿੰਨਾਂ ਸਾਢੇ ਤਿੰਨਾਂ ਸਾਲਾਂ ਬਾਅਦ ਜਦੋਂ ਆਪਣੇ ਘਰੇ ਪੈਦਾਇਸ਼ ਹੋਣੀ ਆ ਤੇ ਦੁੱਧ ਚੋਵੋਗੇ ਤੇ ਪਤਾ ਲੱਗੂਗਾ। ਸੋ ਆਪਾਂ ਵੀ ਸਿਫਤ ਆਪਦੇ ਮੂੰਹੋਂ ਕਰਾਂਗੇ ਵੀ ਵਾਕਈ ਮਾਲੀ ਵੀਰ ਗੋਰੇ ਢੰਡੀਆਂ ਵਾਲੇ ਦੇ ਕੋਲ ਮੌਜੂਦ ਆ, ਜਿਹਨੇ ਵੱਡਾ ਯੋਗਦਾਨ ਪਾਉਣਾ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਨੀਲੀ ਰਾਵੀ ਬਰੀਡ ਦੇ ਵਿੱਚ। ਤੇ ਨਾਲ ਦੀ ਨਾਲ ਇੱਕ ਵਾਰੀ ਸਟਰਕਚਰ ਤੁਹਾਨੂੰ ਦਿਖਾਵਾਂਗੇ, ਬਾਕੀ ਪ੍ਰੋਪਰ ਜਿਹੜਾ ਖੋਲ ਕੇ ਤੋੜ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਹੀ ਰਹੇ ਹਾਂ ਵੀਡੀਓ ਦੇ ਵਿੱਚ।
ਪੂਰੀ ਤਸੱਲੀ ਦੇ ਨਾਲ ਇੱਕ ਵਾਰੀ ਢਾਂਚਾ ਤੁਹਾਨੂੰ ਮਾਲੀ ਦਾ ਦਿਖਾ ਦਿੰਦੇ ਆ। ਪੁੱਠੇ ਤੋਂ ਇੱਕ ਵਾਰੀ ਦਿਖਾਵਾਂਗੇ, ਟੈਸਟੀਕਲ ਦਾ ਬੜਾ ਸਾਫ਼ ਪੱਧਰ, ਉੱਪਰੋਂ ਪਿੱਠ ਪੁੜੇ ਦਾ ਤੁਸੀਂ ਵੇਖੋਗੇ, ਠੀਕ ਆ ਜੀ। ਤੇ ਇਹ ਵੀਰ ਗੋਰੇ ਉਮਰ ਇੱਕ ਵਾਰੀ ਫੇਰ ਇਹਦੀ ਦੱਸਿਆ ਜੇ, ਮੂੰਹ ਦੰਦੀ?
ਇਹ ਜੀ ਪੰਜ ਸਾਲ ਇਹਦੀ ਉਮਰ ਆ ਜੀ ਇਸ ਟਾਈਮ।
ਠੀਕ ਹੈ, ਜਵਾਨ ਹੋ ਗਿਆ ਹੈ ਨਾ ਮਾਲੀ?
ਹਾਂਜੀ, ਜਵਾਨ ਹੋ ਗਿਆ ਜੀ।
ਠੀਕ ਹੈ ਜੀ।
ਤੇ ਫਸਟ ਲੱਗਿਆ ਸੀ ਜੀ ਇਹ ਬੀਐਫਏ ਮੇਲੇ ਤੋਂ ਵੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਬੀਐਫਏ ਜਿਹੜਾ ਦੋਸਤੋ ਮੇਲਾ, ਠੀਕ ਆ ਜੀ, ਉੱਥੋਂ ਵੀ ਜਿਹੜਾ ਫਸਟ ਲੱਗਾ ਸੀਗਾ। ਤੇ ਵੀਰ ਗੋਰੇ ਇਹਦਾ ਪੀਡੀਐਫ ਦੇ ਵਿੱਚ ਵੀ ਤੁਸੀਂ ਪਾਰਟਿਸਿਪੇਟ ਕਰਦੇ ਰਹੇ ਜੀ?
ਹਾਂ, ਨਹੀਂ, ਪੀਡੀਐਫ ਸਾਨਾਂ ਦਾ ਜੀ ਰਿੰਗ ਹੈ ਨਹੀਂ ਸੀਗਾ।
ਠੀਕ ਹੈ ਜੀ।
ਹਾਂ, ਪੀਡੀਐਫ ਆਪਾਂ ਜਾਣੀ ਕਿ ਦੂਸਰੇ ਪਸ਼ੂ ਲੈ ਕੇ ਜਾਂਦੇ ਰਹੇ ਆ ਤੇ ਮਾਲੀ ਨਹੀਂ ਜਾਣੀ ਕਿ ਪੀਡੀਐਫ ਇਹ ਆਪਾਂ ਗਿਆ ਵਾ।
ਹੂੰ
ਇਸ ਤੋਂ ਪਹਿਲਾਂ ਮਾਲੀ ਸੀਗੇ, ਉਹ ਆਪਾਂ ਪੀਡੀਐਫ ਪਾਉਂਦੇ ਰਹੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ।
ਠੀਕ ਆ। ਸੋ ਦੋਸਤੋ ਇਹ ਰਿਕਾਰਡ ਆ ਇਸ ਮਾਲੀ ਦਾ। ਸੋ ਮੇਰਾ ਕੋਈ ਵੀ ਫਾਰਮਰ ਭਰਾ, ਠੀਕ ਆ ਜੀ, ਇਹ ਫੈਸਿਲਿਟੀ ਲੈਣਾ ਚਾਹੁੰਦਾ ਤੇ ਤੁਸੀਂ ਕਾਲ ਕਰਿਓ ਜੇ, ਵਿਜ਼ਿਟ ਕਰਿਆ ਜੇ। ਸੀਮਨ ਵੀ ਅਵੇਲੇਬਲ ਆ, ਪਰ ਵੀਰ ਨੇ ਤੁਹਾਨੂੰ ਦੱਸ ਹੀ ਦਿੱਤਾ ਵੀ ਸੀਮਨ ਦੀ ਜਿਹੜੀ ਕਿਤੇ ਨਾ ਕਿਤੇ ਚਲੋ ਕੋਈ ਪ੍ਰੋਬਲਮ ਆਉਂਦੀ ਹੈ ਸੌ ਦੇ ਵਿੱਚੋਂ ਚਲੋ ਕੋਈ ਪੰਜਾਹ ਪੰਜਾਹ ਪਰਸੈਂਟ ਆ, ਕੋਈ ਭਰਾ ਪੋਜ਼ਿਟਿਵ ਵੀ ਥਿੰਕ ਰੱਖਦੇ ਆ, ਕੋਈ ਨੈਗੇਟਿਵ ਵੀ ਥਿੰਕ ਰੱਖਦੇ ਆ ਵੀ ਕਰੇ ਸੀਮਨ ਦੇ ਵਿੱਚ ਕੋਈ ਫਾਲਟ ਆ, ਤੇ ਉਹ ਵੀਰ ਡਾਇਰੈਕਟ ਤੁਸੀਂ ਕ੍ਰੋਸਿੰਗ ਦੇ ਲਈ ਮਿ- ਮਿਲ ਸਕਦਾ ਜੇ ਵੀਰ ਗੋਰੇ ਨੂੰ। ਤੇ ਬਾਕੀ ਅਵੇਲੇਬਲ ਹੀ ਆ ਫੈਸਿਲਿਟੀ ਜਿਹੜੀ ਹੈ। ਤੇ ਬਾਕੀ ਗੋਰੇ ਵੀਰ ਇੱਕ ਵਾਰੀ ਮੋਟੇ ਤੌਰ ਤੇ ਅੱਗੇ ਆਪਾਂ ਆਪਣੀਆਂ ਜਿਹੜੀਆਂ ਮੱਝਾਂ ਦੇ ਵੀ ਦਰਸ਼ਨ ਵੀਰਾਂ ਨੂੰ ਕਰਾ ਦਈਏ। ਵੈਸੇ ਬੈਠ ਗਈਆਂ ਨੇ ਕਰਮਾਂ ਵਾਲੀਆਂ ਉਡੀਕ ਡੂਕ ਕੇ, ਠੀਕ ਆ, ਤੇ ਪੂਰੀ ਤਸੱਲੀ ਨਾਲ ਤੁਹਾਨੂੰ ਦਿਖਾ ਦਿੰਦੇ ਆ। ਜਿੰਨੇ ਵੀ ਦੋਸਤੋ ਪਸ਼ੂ ਰੱਖੇ ਆ ਸਾਰੇ ਨੀਲੀ ਰਾਵੀ ਦੇ ਵਿੱਚ ਆ। ਵੀਰ ਗੋਰਾ, ਜਿਹੜੀ ਆਪਣੇ ਕੋਲੇ ਭੋਡੀ ਆ, ਇਹ ਮੱਝ ਦਾ ਕੀ ਵੇਰਵਾ, ਕੀ ਡਿਟੇਲ ਆ, ਕਿਹੜੇ ਆਪ ਬਾਪ ਵਾਲੇ ਪਾਸਿਓਂ, ਕਿਹੜੀ ਮਦਰ ਵਾਲੇ ਪਾਸਿਓਂ?
ਹਾਂਜੀ, ਇਹ ਜੀ ਅਹ ਰਸਾਲ ਸਿੰਘ ਦਿਓਲ ਤੋਂ ਜੀ ਆਈ ਆ।
ਠੀਕ ਹੈ ਜੀ।
ਤੇ ਇਹਦੀ ਮਾਂ ਹੁਣ ਮੰਨ ਲਓ ਵੀ ਉਹਨਾਂ ਨੇ ਸੇਲ ਕਰਤੀ ਆ।
ਠੀਕ ਹੈ ਜੀ।
ਬਹੁਤ ਚੰਗੇ ਦੁੱਧ ਦੀ ਇਹਦੀ ਮਾਂ ਸੀ, ਇੱਕੀ ਬਾਈ ਕਿਲੋ ਦੁੱਧ ਵਾਲੀ ਇਹਦੀ ਮਾਂ ਸੀ।
ਠੀਕ ਹੈ ਜੀ।
ਤੇ ਉੱਨੀ ਕਿਲੋ ਦੁੱਧ ਇਹਨੇ ਆਪਣੇ ਕੋਲੇ ਦਿੱਤਾ।
ਠੀਕ ਹੈ ਜੀ।
ਹਾਂਜੀ, ਤੇ ਇਸ ਟਾਈਮ ਇਹ ਫੇਰ ਆਪਣੇ ਸਮੁੰਦਰ ਤੋਂ ਗੱਭਣ ਆ ਤੇ ਸਾਢੇ ਤਿੰਨ ਮਹੀਨੇ ਦੀ ਗੱਭਣ ਆ ਜੀ।
ਠੀਕ ਹੈ। ਠੀਕ ਹੈ ਜੀ।
ਇਸ ਟਾਈਮ ਵੀ ਜਿਹੜਾ ਦੁੱਧ ਆ ਜਾਣੀ ਕਿ ਚੌਦਾਂ ਸਾਢੇ ਚੌਦਾਂ ਕਿਲੋ ਦੁੱਧ ਹੁਣ ਵੀ ਇਹ ਦੇ ਰਹੀ ਹੈ ਜੀ ਇਹ।
ਠੀਕ ਹੈ। ਹੂੰ ਜੀ ਬਿਲਕੁਲ ਵੀ ਇਸ ਸਟੇਜ ਦੇ ਉੱਤੇ ਵੀ ਜਿਹੜਾ ਚੌਦਾਂ ਸਾਢੇ ਚੌਦਾਂ ਕਿਲੋ ਦੁੱਧ ਹੈ ਇਹਦੇ ਥੱਲੇ।
ਹਾਂਜੀ, ਹਾਂ, ਹਾਂਜੀ
ਤੇ ਅੱਗੇ ਨੈਕਸਟ ਜਿਹੜੀ ਆ ਵੀਰ ਗੋਰੇ ਨੇ ਫਿਰ ਚੂਜ਼ ਕੀਤਾ ਵੀ ਬਿਲਕੁਲ ਅੱਗੇ ਸਮੁੰਦਰ ਤੋਂ ਗੱਭਣ ਕਰਾਈ ਜਾਵੇ, ਤੇ ਅੱਗੇ ਫਿਰ ਸਮੁੰਦਰ ਤੋਂ ਗੱਭਣ ਆ, ਠੀਕ ਆ ਜੀ।
ਹਾਂਜੀ
ਸੋ ਇਹ ਵੀ ਬਹੁਤ ਵਧੀਆ ਚੰਗੀ ਵਧੀਆ ਮਿਲਕ ਵਾਲੀ ਜਿਹੜੀ ਦੋਸਤੋ ਮੱਝ ਵੀਰ ਦੇ ਕੋਲ ਆ। ਤੇ ਅੱਗੇ ਜਿਹੜੀ ਵੀਰ ਗੋਰੇ ਆਪਣੇ ਕੋਲ ਜਿਹੜੀ ਆ ਥਰਡ ਨੰਬਰ ਤੇ ਆਹ ਖੜੀ ਹੈ ਜੀ ਝੋਟੀ, ਤੇ ਇਹ ਕਿਹੜੀ ਮਦਰ ਦੀ ਹੈ, ਕਿਹੜੇ ਬਾਪ ਵਾਲੇ ਬਲੱਡ ਲਾਈਨ ਦੇ ਵਿੱਚ ਆ ਜੀ?
ਹਾਂਜੀ। ਇਹਦਾ ਜਿਹੜਾ ਜੀ ਬਾਪ ਆ ਉਹ ਪਿਸਟਲ ਆ।
ਓਕੇ ਜੀ।
ਠੀਕ ਹੈ, ਇਹ ਪਹਿਲੇ ਸੂਏ ਆ ਤੇ ਇਸ ਟਾਈਮ ਵੀ ਇਹ ਚਾਰ ਦੰਦ ਆ।
ਹਾਂ ਹਾਂਜੀ। ਹਾਂ
ਤੇ ਜਿਹੜਾ ਇਹਦਾ ਦੁੱਧ ਆ ਸਾਢੇ ਸੋਲਾਂ ਪੌਣੇ ਸਤਾਰਾਂ ਕਿਲੋ ਦੁੱਧ ਤੇ ਇਹ ਆਪਣੇ ਕੋਲੇ ਪਹਿਲਣ ਗਈ ਆ।
ਹੂੰ ਹੂੰ ਹਾਂ ਹਾਂ
ਤੇ ਬੜੇ ਚੰਗੇ ਦੀ ਇਹ ਤੋਂ ਉਮੀਦ ਆ। ਚੁਆਈ ਇਹਦੀ ਕਰਾਉਣੀ ਸੀ ਲਾਈਵ, ਦੋ ਵਾਰੀ ਸਵੱਬ ਬਣਾਇਆ ਵੀ ਇੱਕ ਨਵਾਂ ਰਿਕਾਰਡ ਬਣਾਉਣ ਨੂੰ, ਪਰ ਉਹ ਜੋ ਕਹਿੰਦੇ ਵੀ ਅਹ, ਜਿਵੇਂ ਮਹਾਰਾਜ ਨੇ ਜਿੱਥੇ ਰੱਖਣਾ ਹਨਾ ਉੱਥੇ ਰੱਖਣਾ, ਵੀ ਇਹਨੇ ਦੋਵੇਂ ਵਾਰੀ ਵੀ ਅਪਸੈਟ ਹੋ ਗਈ, ਨਹੀਂ ਦੁੱਧ ਤੇ ਉਸ ਟਾਈਮ ਗਈ ਤੇ ਇਸ ਕਰਕੇ ਵੀ ਇਹਦੀ ਚੁਆਈ ਜਿਹੜੀ ਨਹੀਂ ਹੋਈ।
ਠੀਕ ਹੈ ਜੀ। ਹੂੰ ਠੀਕ ਹੈ ਜੀ। ਜੀ ਉੱਥੇ ਬਿਲਕੁਲ ਗੱਲ ਤੇ ਆ। ਹਾਂ ਹੂੰ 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 ਠੀਕ ਹੈ ਜੀ।
ਤੇ ਕਿਉਂਕਿ ਜੇ ਇਹਦੀ ਚੁਆਈ ਹੁੰਦੀ, ਮਹਾਰਾਜ ਸੁੱਖ ਕਰਦਾ, ਤੇ ਇੱਕ ਨਵਾਂ ਰਿਕਾਰਡ niliravi ਦੇ ਵਿੱਚ ਵੀ ਜਿਹੜਾ ਇਹ ਦੋ ਦੰਦ ਦਾ ਇਹ ਬਣਾ ਦਿੰਦੀ।
ਠੀਕ ਹੈ ਜੀ। ਹਾਂ ਹਾਂ ਬਿਲਕੁਲ।
ਤੇ ਬਾਕੀ ਹੁਣ ਵੀ ਕੋਸ਼ਿਸ਼ ਆ ਵੀ ਥੋੜੇ ਜਿਹੇ ਦਿਨ ਬਦਲੇ ਤੇ ਗੱਭਣ ਦੀ ਆਪਾਂ ਕਰਾਵਾਂਗੇ।
ਹਾਂ ਹਾਂ ਹੂੰ ਬਿਲਕੁਲ।
ਹਾਂਜੀ,
ਤੇ ਪਲੂਣ ਦਾ ਪਹਿਲੇ ਸੂਬੇ ਦਾ ਇੱਕ ਵਾਰੀ ਫੇਰ ਦੱਸ ਦਿਆ ਜੇ ਵੀ ਪਿਸਟਲ ਸਾਹਿਬ ਦੀ ਕੱਟੀ ਆਪਣੇ ਕੋਲ ਪਹਿਲੇ ਸੂਬੇ ਦਾ ਕੀ ਸੀਗਾ?
ਇਹ ਇਹ ਜੀ ਆਪਣੇ ਕੋਲੇ ਪੌਣੇ ਸਤਾਰਾਂ ਕਿਲੋ ਦੁੱਧ ਦਿੰਦੀ ਰਹੀ ਆ, ਸੋਲਾਂ ਅੱਠ ਸੌ ਸੱਤ ਸੌ ਦੁੱਧ ਇਹ ਕਰਦੀ ਰਹੀ ਆ ਜੀ ਇਹ।
ਠੀਕ ਹੈ, ਹੁਣ ਠੀਕ ਹੈ ਜੀ, ਹੁਣ ਸੈਕੰਡ ਲੈਕਟੇਸ਼ਨ ਦੇ ਵਿੱਚ ਆ,
ਹਾਂਜੀ, ਹੁਣ ਜੀ ਸੈਕੰਡ ਹੈਗੀ ਆ ਇਹ ਗੱਭਣ ਸੈਕੰਡ ਟਾਈਮ ਨੂੰ, ਤੇ ਇਸ ਟਾਈਮ ਇਹ ਢਾਈ ਮਹੀਨੇ ਦੀ ਗੱਭਣ ਆ ਜੀ।
ਇਹ ਗੱਭਣ ਹੈ। ਠੀਕ ਹੈ ਜੀ। ਚਲੋ ਮਾਲਕ ਨੇ ਚਾਹਿਆ ਸੱਚੇ ਪਾਤਸ਼ਾਹ ਨੇ ਤੇ ਜ਼ਰੂਰ।
ਹਾਂਜੀ,
ਚਲੋ ਵੀਰ ਗੋਰਾ ਅਕਸਰ ਜਿਹੜਾ ਹੋਰ ਵੀ ਚੈਨਲ ਵਧੀਆ ਚੰਗੇ ਚੈਨਲ ਨੇ ਉਹਨਾਂ ਦੇ ਉੱਪਰ ਜਿਹੜੀ ਲਾਈਵ ਮਿਲਕਿੰਗ ਕਰਾਉਂਦੇ ਰਹਿੰਦੇ ਆ ਮੱਝਾਂ ਦੀ, ਝੋਟੀਆਂ ਦੀ, ਸੋ ਸਾਰੇ ਭੈਣ ਭਰਾਵਾਂ ਤੱਕ ਜਿਹੜੀ ਇਹ ਗੱਲਬਾਤ ਪਹੁੰਚਦੀ ਰਹਿੰਦੀ ਆ। ਤੇ ਅੱਗੇ ਵੀਰ ਇਹਦੀ ਕੀ ਡਿਟੇਲ ਆ ਝੋਟੀ ਦੀ?
ਇਹ ਵੀਰੇ ਆਪ ਆਪਾਂ ਲਈ ਆ ਇਹ ਬਾਈ ਸਤਨਾਮ ਤੋਂ ਮੰਗਿਆਲਗੇ ਤੋਂ, ਤੇ ਇਹਨੇ ਪਹਿਲਣ ਝੋਟੀ ਨੇ ਦੋ ਦੰਦ ਨੇ ਪੰਦਰਾਂ ਕਿਲੋ ਦੁੱਧ ਦਿੱਤਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ, ਤੇ ਇਸ ਕਰਕੇ ਵੀ ਆਪਾਂ ਇਹ ਖਰੀਦੀ ਹੈ, ਬੜੇ ਚੰਗੇ ਦੀ ਇਹ ਤੋਂ ਉਮੀਦ ਆ ਜੀ।
ਬਾਈ ਸਤਨਾਮ ਹੁਣਾਂ ਦੀ ਮੱਝਾਂ ਦੇ ਵਿੱਚੋਂ ਇਹ ਝੋਟੀ ਆਈ ਜਾਂ ਉਹਨਾਂ ਦੇ ਆਪਦੇ ਮਾਲੀਆਂ ਦੇ ਵਿੱਚੋਂ ਇਹਦਾ ਬਾਪ ਵਾਲੇ ਪਾ?
ਆ ਨਹੀਂ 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 ਉਹਨਾਂ ਦੇ ਉਹਨਾਂ ਦੇ ਘਰ ਦੇ ਮੱਝ ਦੀ ਹੈ ਜੀ ਇਹ।
ਹਾਂ ਠੀਕ ਆ।
ਠੀਕ ਹੈ ਜੀ, ਤੇ
ਸੋ ਸਾਰੇ ਆਪਣੇ ਵੀਰ ਜਾਣਦੇ ਆ ਵੀਰ ਗੋਰੇ ਸਤਨਾਮ ਵੀਰ ਨੂੰ ਵੀ, ਮੰਗੇ ਵਾਲੀਆਂ ਨੂੰ ਵੀ, ਬਹੁਤ ਵਧੀਆ ਚੰਗੇ ਇਨਸਾਨ ਆ, ਚੰਗੀ ਬਰੀਡ ਉਹਨਾਂ ਦੇ ਕੋਲ।
ਹਾਂ
ਠੀਕ ਆ ਜੀ। ਮੇਲਿਆਂ ਦੇ ਵਿੱਚ ਅਕਸਰ ਜਿਹੜੇ ਬਰੀਡਰ ਭਰਾ ਚਲੋ ਸਾਰੇ ਜਾਣਦੇ ਇੱਕ ਦੂਜੇ ਨੂੰ, ਤੇ ਉਹਨਾਂ ਦੇ ਬਿਲਕੁਲ ਉੱਥੋਂ ਘਰੋਂ ਆਈ ਆ ਦੋਸਤੋ, ਪਿੰਡ ਮੰਗੇ ਵਾਲੇ ਤੋਂ ਤੇ ਤਲਵੰਡੀ ਭਾਈ ਦੇ ਲਾਗਿਓਂ।
ਇਹਦੇ ਜੀ ਹੁਣ ਤਕਰੀਬਨ ਰਹਿ ਗਏ ਆ ਵੀਹ ਕੁ ਦਿਨ ਰਹਿ ਗਏ ਜੀ ਇਹਦੇ।
ਠੀਕ ਹੈ ਜੀ। ਇਹ ਹੁਣ ਦੂਜਾ ਸੂਆ ਸੂਗੀ ਆਪਣੇ ਕੋਲ।
ਹਾਂਜੀ, ਇਹ ਦੂਜਾ ਸੂਆ ਸੂਗੀ, ਚਾਰ ਦੰਦ ਆ ਜੀ ਇਹ।
ਠੀਕ ਆ ਜੀ।
ਇਹ ਯਾਨੀ ਕਿ ਖੀਰੀ ਸੂਪੀ ਸੀ ਜੀ ਇਹ।
ਲਓ ਜੀ, ਬਾਕੀ ਸਟਰਕਚਰ ਦੋਸਤੋ ਤੁਸੀਂ ਇੱਕ ਵਾਰੀ ਜ਼ਰੂਰ ਨਿਗਾਹ ਦੇ ਵਿੱਚੋਂ ਕੱਢੋ, ਬਹੁਤ ਪਿਆਰੀਆਂ ਝੋਟੀਆਂ ਨੇ। ਤੇ ਬਾਕੀ ਇਹ ਇਹਦੀ ਡਿਟੇਲ ਆ। ਪਲੂਣ ਨੇ ਦੁੱਧ ਵੀ ਚੰਗਾ ਚਵਾਇਆ। ਠੀਕ ਆ ਜੀ। ਤੇ ਹੁਣ ਸੈਕੰਡ ਸੂਆ ਜਿਹੜਾ ਅੱਗੇ ਸੂਗੀ ਹਨਾ।
ਹਾਂ, ਸੈਕੰਡ ਸੂਆ
ਠੀਕ ਆ ਜੀ। ਅੱਗੇ ਕਿਹੜੇ ਮਾਲੀ ਤੋਂ ਫਿਰ ਇਹਨੂੰ ਚੋ ਰੱਖੀ ਆਪਾਂ, ਸਿਲੈਕਟ ਕੀਤਾ ਸੀ, ਕਿਹੜਾ ਇਹਦੇ ਤੇ ਵਰਤਿਆ?
ਇਹਦੇ ਜੀ ਉਹਨਾਂ ਦੇ ਘਰ ਦਾ ਮਾਲੀ ਜਿਹੜਾ ਹਨਾ, ਮੈਂ ਕਹਿ ਦਿਆਂ ਜੀ ਮੇਰੇ ਸਮੁੰਦਰ ਤੋਂ ਮੇਰੇ ਪਿਸਤਲ ਤੋਂ ਨਹੀਂ, ਉਹਦੇ ਵੀਰ ਕੋਲੇ ਘਰ ਦਾ ਮਾਲੀ ਸੀ ਉਹਦਾ, ਤੇ ਬੜੀ ਚੰਗੀ ਮੱਝ ਦਾ, ਤੇ ਉਹਦੇ ਤੋਂ ਇਹ ਕਰਾਓ।
ਅੱਛਾ ਜੀ ਜੀ ਹੂੰ ਬਿਲਕੁਲ। ਠੀਕ ਆ ਵੀਰੇ।
ਹਾਂ
ਇਸ ਤੋਂ ਬਾਅਦ ਇੱਕ ਆਪਾਂ ਗੋਰੇ ਭਾਈ, ਚਲੋ niliravi ਦਾ ਹੀ ਨਾਂ ਨਾਲ ਤੁਹਾਡਾ ਸਾਰਾ ਅਟੈਚਮੈਂਟ ਜ਼ਿਆਦਾ ਹੀ ਆ, niliravi ਦੇ ਨਾਲ ਹੀ ਜੁੜੇ ਹੋ ਤੁਸੀਂ ਜ਼ਿਆਦਾ।
ਹਾਂਜੀ ਹਾਂਜੀ
ਇੱਕ ਮੁਰਾ ਬਰੀਡ ਦੇ ਵਿੱਚ ਇਧਰ ਝੋਟੀ ਦਾ ਵੀ ਸ਼ੌਂਕ ਹੈਗਾ, ਨਾਲੇ ਵੀ ਰੱਖੀ ਆ।
ਹਾਂਜੀ, ਇਹ ਜੀ ਘਰ ਦੇ ਰਵੇ ਦੇ ਵਿੱਚੋਂ ਇਹ ਬਲੀ ਦੀ ਆ ਵੱਧਣੀ ਵਾਲੇ ਦੀ, ਤੇ ਇਹਨੇ ਪਹਿਲੇ ਸੂਏ ਜੀ ਚੌਦਾਂ ਕਿਲੋ ਦੁੱਧ ਇਹਨੇ ਦਿੱਤਾ।
ਠੀਕ ਆ ਜੀ। ਹਾਂ ਠੀਕ ਆ।
ਤੇ ਚਲੋ ਸ਼ੌਂਕ ਨੀਲੀ ਦਾ, ਤੇ ਇਹ ਚਲੋ ਘਰ ਦੀ ਲੈਣ ਜਿਹੜੀ ਤੁਰੀ ਆਉਂਦੀ ਆ, ਵੀ ਜਾਣੀ ਕਿ ਇਹ ਬਿਲਕੁਲ ਨਾਰਮਲ ਆ ਇਹ, ਇੱਥੇ ਕੋਈ ਜ਼ੋਰ ਨਹੀਂ ਵੀ ਚਲੋ ਜਿਹੜਾ ਚੋਣ ਲੱਗਿਆ ਪਾਤਾ।
ਹਾਂ ਬਿਲਕੁਲ ਬਿਲਕੁਲ। ਹਾਂ
ਦੂਜੀ ਗੱਲ ਜੀ ਇਹ ਆ, ਆ ਇਹਦੀ ਕੱਟੀ ਆ, ਜਿੰਨੇ ਵੀ ਮੇਰੀਆਂ ਮੰਨ ਲਓ ਦੋਵੇਂ ਮੱਝਾਂ ਮਿਲਦੀਆਂ ਬਿਨਾਂ ਬੱਚੇ ਤੋਂ ਆ, ਇਹ ਵੀ ਬਿਨਾਂ ਬੱਚੇ ਤੋਂ ਆ।
ਹਾਂ ਜੀ ਹਾਂਜੀ ਹਾਂ ਹਾਂ ਇਹ ਕੱਟੀ ਇਹਦੀ ਆ।
ਹਾਂ, ਇਹ ਕੱਟੀ ਇਹਦੀ ਆ ਜੀ।
ਲੈ ਵੀ ਇਹ ਕੱਟੀ ਆ। ਠੀਕ ਆ ਜੀ। ਪਹਿਲਣ ਝੋਟੀ ਆ।
ਹਾਂ, ਬਿਨਾਂ ਬੱਚੇ ਤੋਂ ਵੀ ਕੋਈ ਬੱਚਾ ਨਹੀਂ ਛੱਡਣਾ, ਕੁਛ ਨਹੀਂ ਕਰਨਾ, ਬਸ ਆਈਂ ਚੋਣੀਆਂ ਜੀ।
ਹਾਂ ਹਾਂ ਠੀਕ ਆ, ਠੀਕ ਆ।
ਹਾਂ,
ਲਓ ਵੀ ਆਏ ਆ ਦੋਸਤੋ ਪਿੰਡ ਢੰਡੀਆਂ ਤੇ ਪਿਸਟਲ ਦੇ ਵੀ ਦਰਸ਼ਨ ਨਾ ਕਰਾਈਏ ਫਿਰ ਗੱਲ ਨਹੀਂ ਬਣਦੀ, ਕਿਉਂਕਿ ਮਾਲ ਵੀਰ ਗੋਰੇ ਨੇ ਇਹ ਵੀ ਗੱਲ ਕਹੀ ਹੈ ਵੀ ਇੱਕ ਵਾਰੀ ਆਪਾਂ ਭੈਣ ਭਰਾਵਾਂ ਨੂੰ ਬਿਲਕੁਲ ਸਾਰਾ ਮਾਲ ਦਿਖਾਵਾਂਗੇ। ਤੇ ਪਿਸਟਲ ਸਾਹਣ ਵੀ ਆਪਾਂ ਤੁਹਾਨੂੰ ਦਰਸ਼ਨ ਕਰਾ ਦਿੰਨੇ ਆ ਬੈਠਾ। ਬਾਕੀ ਬਹੁਤ ਵੀਰ ਮੇਲਿਆਂ ਦੇ ਵਿੱਚ ਵੀ ਅਕਸਰ ਦੇਖ ਚੁੱਕੇ ਆ। ਤੇ ਵੀਰ ਗੋਰੇ ਮਾਲੀ, ਅੱਜ ਤੱਕ ਉਮਰ ਕਿੰਨੀ ਆ ਆਪਣੇ ਪਿਸਟਲ ਦੀ?
ਪਿਸਟਲ ਦੀ ਉਮਰ ਹੋ ਗਈ ਹੋਊਗੀ ਤਕਰੀਬਨ ਪੰਦਰਾਂ ਸੋਲਾਂ ਸਾਲ ਦੀ ਉਮਰ ਹੋਊਗੀ ਜੀ ਇਹਦੀ।
ਪੰਦਰਾਂ ਸੋਲਾਂ ਸਾਲ ਦੀ।
ਹਾਂ, ਇੰਨੀ ਉਮਰ ਹੋ ਗਈ ਆ ਜੀ ਇਹਦੀ।
ਠੀਕ ਹੈ, ਠੀਕ ਹੈ।
ਹਾਂ।
ਤੇ ਮੈਨੂੰ ਲੱਗਦਾ ਵੀਰ ਗੋਰੇ ਕਦੋਂ ਤੋਂ ਪਾਰਟਿਸਿਪੇਟ ਕਰਨਾ ਸ਼ੁਰੂ ਕਰਤਾ? ਜਵਾਨ ਹੋ ਗਿਆ ਸੀਗਾ ਜਦੋਂ ਪਾਰਟਿਸਿਪੇਟ ਕੀਤਾ, ਮੇਲਿਆਂ ਦੇ ਵਿੱਚ ਐਂਟਰੀ ਕੀਤੀ ਹੈ?
ਅ ਇਹ ਜੀ ਦੋ ਦੰਦ ਦੇ ਵਿੱਚ ਸੀਗਾ ਜਦੋਂ ਇਹ ਮੇਲਿਆਂ ਦੇ ਵਿੱਚ ਲੱਗਾ।
ਠੀਕ ਹੈ ਜੀ।
ਹਾਂ, ਇਹ ਤੇ ਇੱਕ ਕੰਡੇ ਵਾਲਾ, ਦੋਨੇ ਇਹ ਸਗੇ ਭਰਾ ਏ, ਹਮ ਉਮਰ ਆ, ਤੇ ਉਦੋਂ ਇਹ ਇਕੱਠੇ ਜਾਣੀ ਕਿ ਮੇਲੇ ਦੇ ਵਿੱਚ ਇਹ ਜਾਂਦੇ ਰਹੇ ਆ।
ਹੂੰ ਠੀਕ ਹੈ। ਇਹ ਇਹ ਹੈ ਸਗੇ ਭਰਾ ਹਨਾ, ਇੱਕੋ ਮਾਂ ਦੇ ਪੇਟੋਂ ਆਏ ਹਨਾ?
ਸਕੇ ਭਰਾ ਜੀ। ਨਹੀਂ, ਮਾਂ ਅੱਡੋ ਅੱਡੀ, ਪਿਓ ਇੱਕ ਆ ਜੀ।
ਪਿਓ ਇੱਕ ਆ।
ਹਾਂ, ਇਹ ਲੰਡੇ ਦਾ ਜੀ ਇਹ।
ਠੀਕ ਆ, ਠੀਕ ਆ ਜੀ, ਠੀਕ।
ਹਾਂ,
ਲਓ ਵੀ ਬਾਪ ਵਾਲੇ ਪਾਸੇ ਦੋਸਤੋ ਬਿਲਕੁਲ ਇੱਕੇ ਬਾਪ ਦੇ ਜਿਹੜੇ ਇਹ ਪੁੱਤ ਨੇ, ਪਿਸਟਲ ਸਾਹਣ ਤੇ ਕੰਡੇ ਵਾਲਾ। ਸੋ ਸਾਰੇ ਵੀਰ ਆਪਣੇ ਜਾਣਦੇ ਆ। ਤੇ ਬਾਕੀ ਗੋਰੇ ਵੀਰ, ਇਹਦੀ ਮਦਰ ਦਾ ਕੋਈ ਮਿਲਕ ਰਿਕਾਰਡ ਆਪਾਂ ਨੂੰ ਤਾਂ ਪਤਾ ਹੀ ਹੈ ਸਾਰਾ, ਕੀ ਸੀਗਾ ਜੀ?
ਇਹਦਾ ਵੀਰੇ ਜੀ ਉਹਨਾਂ ਦੇ ਦੱਸਣ ਮੁਤਾਬਕ ਵੀ ਇੱਕੀ ਕਿਲੋ ਤੇ ਤਿੰਨ ਸੌ ਗ੍ਰਾਮ ਆ।
ਠੀਕ ਹੈ ਜੀ।
ਹਾਂਜੀ, ਤੇ ਚੁਆਈ ਉਹਨਾਂ ਨੇ ਇੱਕ ਵਾਰੀ ਦੱਸਦੇ ਸੀਗੇ ਅੰਕਲ ਜੀ, ਅਸੀਂ ਮੁਕਤਸਰ ਪਾਈ ਸੀ ਤੇ ਮੁਕਤਸਰੋਂ ਗਿਆਰਾਂ ਕਿਲੋ ਦੁੱਧ ਤੇ ਖਾਲੀ ਹੋਈ ਸੀ।
ਹਾਂਜੀ। ਹੂੰ ਹੂੰ
ਉਦੋਂ ਦੂਜੇ ਟਾਈਮ ਵੀ ਉੱਥੇ ਮਿਲੀ ਨਹੀਂ, ਫਿਰ ਸਾਨੂੰ ਬਿਮਾਰ ਹੋ ਗਈ ਕਿ ਕੀ ਕੋਈ ਵਜ੍ਹਾ ਹੋਈ, ਫਿਰ ਸਾਨੂੰ ਵਾਪਸ ਲੈ ਕੇ ਆਉਣੀ ਪਈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਦੀ ਜਿਹੜੀ ਭੈਣ ਦੀ ਜਿਹੜੀ ਮਾਂ ਪੱਖ ਤੋਂ ਸਕੀ ਭੈਣ ਆ, ਉਹਦੀ ਫਿਰੋਜ਼ਪੁਰ ਛਾਉਣੀ ਦੇ ਵਿੱਚ ਬਾਈ ਕਿਲੋ ਤੇ ਸ਼ਾਇਦ ਕਿੰਨੇ ਦੁੱਧ ਦੀ ਚੁਆਈ ਜਿਹੜੀ ਉੱਥੇ ਹੋਈ ਵੀ।
ਜੀ ਹੋਈ ਆ।
ਹਾਂ, ਜਿਹੜੀ ਮਾਂ ਪੱਖ ਤੋਂ ਇਹਦੀ ਭੈਣ ਆ, ਉਹ ਹਜੇ ਵੀ ਸੁਨਮਾ ਵਾਲੇ ਵਾਸੀ ਵਾਲਿਆਂ ਦੇ ਕੋਲੇ ਮੌਜੂਦ ਆ।
ਠੀਕ ਹੈ, ਠੀਕ ਆ ਜੀ।
ਹਾਂ
ਲਓ ਵੀ ਠੀਕ ਆ ਜੀ। ਸੋ ਇਹ ਦੋਸਤੋ ਪਿਸਟਲ ਸਾਹਣ ਦੀ ਇੱਕ ਸ਼ਾਰਟ ਦੇ ਵਿੱਚ ਡਿਟੇਲ ਆ। ਸੋ ਬਾਕੀ ਮੇਰਾ ਕੋਈ ਵੀ ਫਾਰਮਰ ਭਰਾ, ਠੀਕ ਆ ਜੀ, ਆਣ ਕੇ ਆਪਣੀ ਜ਼ਰੂਰ ਤੁਸੀਂ ਦੇਖੋ ਇੱਥੇ ਮਾਲੀ ਨੂੰ ਦੇਖੋ, ਬੁੱਲ ਨੂੰ ਦੇਖੋ, ਸਮੁੰਦਰ ਨੂੰ, ਪੂਰਾ ਵੇਰਵਾ, ਪੂਰਾ ਡਿਟੇਲ ਰਿਕਾਰਡ ਜਿਹੜਾ ਤੁਹਾਨੂੰ ਮਿਲ ਜੂਗਾ। ਕੁਝ ਕੁ ਜਿਹੜਾ ਵੀਡੀਓ ਦੇ ਵਿੱਚ ਆਪਾਂ ਮੈਂਸ਼ਨ ਕੀਤਾ, ਜ਼ਿਕਰ ਕਰ ਹੀ ਦਿੱਤਾ। ਬਾਕੀ ਕੋਈ ਨਿੱਜੀ ਤੌਰ ਤੇ ਮੇਰਾ ਭਰਾ ਮਿਲਣਾ ਚਾਹੁੰਦਾ ਤੇ ਗੋਰੇ ਵੀਰ ਨੂੰ ਮਿਲ ਕੇ ਉਹ ਤੁਸੀਂ ਗੱਲ ਕਲੀਅਰ ਕਰ ਸਕਦੇ ਜੇ, ਕਿਉਂਕਿ ਹਰੇਕ ਭਰਾ ਨੂੰ ਹੁੰਦਾ ਵੀ ਆਪਾਂ ਕੋਈ ਚੰਗੀ ਝੋਟੀ ਆ, ਚੰਗੀ ਬਲੱਡ ਲਾਈਨ ਵਾਲੀ ਝੋਟੀ ਇਹਨਾਂ ਦੇ ਕੋਲ ਆ, ਮੱਝ ਸਾਡੇ ਕੋਲ ਆ, ਤੇ ਕਿਹੜਾ ਮਾਲੀ ਵਰਤੀਏ ਤੇ ਗਾਂਹ ਹੋਰ ਵੀ ਜਿਹੜਾ ਵਾਧਾ ਹੋ ਸਕੇ ਨਸਲ ਬਰੀਡ ਦੇ ਵਿੱਚ, ਮਿਲਕ ਦੇ ਵਿੱਚ। ਤੇ ਬਿਲਕੁਲ ਚੂਜ਼ ਕਰਿਆ ਜੇ ਇੱਕ ਵਾਰੀ ਜ਼ਰੂਰ ਤੁਸੀਂ ਟਰਾਈ ਕਰੋ, ਬੱਚਾ ਲਓ, ਉਹਦਾ ਰਿਜ਼ਲਟ ਦੇਖਿਆ ਜਾਣ ਵਾਲੇ ਸਮੇਂ ਦੇ ਵਿੱਚ। ਇੱਕ ਵਾਰੀ ਮੋਟੇ ਤੌਰ ਤੇ ਕੈਮਰਾ ਇੱਧਰ ਮਾਰ ਕੇ ਦਿਖਾ ਦਿੰਦੇ ਆ, ਸ਼ਾਇਦ ਪਿਸਟਲ ਨੂੰ ਵੀ ਪਤਾ ਲੱਗ ਗਿਆ ਵੀ ਅੱਜ ਥੋੜੀ ਜਿਹੀ ਕਵਰੇਜ ਹੋਣ ਡਈ ਆ।
ਹਾਂ,
ਆਹ ਦੇਖੋ ਜੀ, ਕਰੋ ਚੈੱਕ, ਠੀਕ ਆ ਜੀ। ਖੱਬੇ ਪਾਸੇ ਟੇਢਾ ਘੱਟ ਸੀਗਾ ਪਿਸਟਲ ਤੇ, ਵੇਖੋ ਆ ਬਿਲਕੁਲ ਤੁਹਾਡੇ ਸਾਹਮਣੇ ਥੋੜਾ ਜਿਹਾ ਇੱਥੋਂ ਲਾ ਕੇ ਦਿਖਾ ਦੀ, ਇੱਧਰੋਂ ਲਾ ਕੇ, ਇੱਧਰੋਂ ਹਾਂ ਆਹ ਦੇਖੋ,
ਬਹੁਤ ਸੋਹਣੀਆਂ ਝੋਟੀਆਂ ਦੁੱਧ ਤੇ ਚੱਲੀਆਂ
ਠੀਕ ਆ, ਆਹ ਠੀਕ ਆ,
ਵੀ ਜਿੰਨੇ ਵੀ ਭਰਾਵਾਂ ਕੋਲੇ ਹੈਗੀਆਂ। ਮੈਂ ਮੈਂ ਇਸ ਚੀਜ਼ ਤੋਂ ਸੰਤੁਸ਼ਟ ਹਾਂ ਵੀ ਮੈਨੂੰ ਲਾਂਭਾ ਨਹੀਂ ਮਿਲਿਆ।
ਬਿਲਕੁਲ ਜੀ ਜੀ, ਹਾਂ
ਠੀਕ ਹੈ, ਤੇ ਹੋਰ ਆਪਾਂ ਨੂੰ ਕੀ ਚਾਹੀਦਾ ਵੀ ਜੇ ਮਾਂ ਨਾਲੋਂ ਝੋਟੀ ਕੋਈ ਦੋ ਕਿਲੋ ਦੁੱਧ ਵੀ ਅੱਪ ਕਰਦਾ ਤੇ ਸਾਹਣ ਕਾਮਯਾਬ ਆ।
ਬਸ ਬਿਲਕੁਲ ਜੀ, ਬਿਲਕੁਲ ਕਾਮਯਾਬ ਆ ਜੀ, ਬਿਲਕੁਲ।
ਠੀਕ ਹੈ ਜੀ। ਤੇ ਇਸ ਪੱਖ ਤੋਂ ਜਾਣੀ ਕਿ ਮੈਂ ਕਹਿੰਦਾ ਵੀ ਇਹ ਚੰਗਾ ਰਿਹਾ ਵੀ ਆਪਾਂ ਨੂੰ ਕਿਸੇ ਦਾ ਨਹੀਂ, ਆਪਾਂ ਆਪਦੇ ਘਰੇ ਚੋਈ ਆ।
ਹੂੰ ਹੂੰ
ਠੀਕ ਹੈ, ਮੈਂ ਇਹ ਕਹਿਣਾ, ਚਲੋ ਬੜੇ ਚਿਰ ਤੋਂ ਕੰਮ ਕਰਦੇ ਹਨਾ, ਮੇਰੇ ਘਰ ਦੀ ਸਭ ਤੋਂ ਪਹਿਲੀ ਝੋਟੀ ਇਹ ਆ ਵੀ ਜਿਹਨੇ ਪਹਿਲਣ ਨੇ ਇੰਨਾ ਦੁੱਧ ਦਿੱਤਾ, ਨਹੀਂ ਤਾਂ ਮੇਰੇ ਘਰੇ ਕਿਸੇ ਪਹਿਲਣ ਜਾਨਵਰ ਨੇ, ਮੋਹਰਾ ਦੀ ਹੋਵੇ ਭਾਵੇਂ ਨੀਲੀ, ਪਹਿਲਣ ਨੇ ਦੁੱਧ ਨਹੀਂ ਇੰਨਾ ਦਿੱਤਾ।
ਹਾਂਜੀ, ਹੂੰ ਜੀ ਬਿਲਕੁਲ
ਤੇ ਬੜਾ ਸੰਤੁਸ਼ਟ ਆ ਮੈਂ, ਠੀਕ ਆ।
ਬਿਲਕੁਲ ਬਿਲਕੁਲ।
ਕੋਈ ਹੋ ਸਕਦਾ ਕਿਸੇ ਕੋਈ ਨਾ, ਪਰ ਮੈਂ ਸੰਤੁਸ਼ਟ ਆ ਕਿਉਂਕਿ ਮੇਰੇ ਘਰੇ ਇੱਕ ਹੀ ਕੱਟੀ ਆਈ ਸੀ ਇਹਦੀ ਤੇ ਮੈਂ ਉਸੇ ਤੋਂ ਸੰਤੁਸ਼ਟ ਆ।
ਹੂੰ ਠੀਕ ਆ ਜੀ, ਬਿਲਕੁਲ। ਸੋ ਦੋਸਤੋ, ਪਲੂਣ ਝੋਟੀ ਪਿਸਟਲ ਸਾਂਢ ਦੀ ਜਿਹੜੀ ਆ, ਉਹ ਵੀਰ ਉਹਨਾਂ ਨੇ ਚਵਾਈ ਕੀਤੀ ਆ ਤੇ ਪੂਰੇ ਸੰਤੁਸ਼ਟ ਨੇ, ਪੂਰੇ ਸੈਟੀਸਫਾਈ ਨੇ, ਕਿਉਂਕਿ ਕਿਸੇ ਦੇ ਬਿਲਕੁਲ ਪਸ਼ੂਆਂ ਦੇ ਵਰਤਣ ਤੋਂ ਪਹਿਲਾਂ ਇਹਨਾਂ ਨੇ ਬਿਲਕੁਲ ਆਪਣੀਆਂ ਮੱਝਾਂ ਦੇ ਵਰਤਿਆ ਤੇ ਉਹਨਾਂ ਤੋਂ ਜਿਹੜੀਆਂ ਕੱਟੀਆਂ ਝੋਟੀਆਂ ਲਈਆਂ ਨੇ। ਚਲੋ ਕੋਈ ਉੱਨੀ ਕੀ ਸੱਜੇ ਖੱਬੇ ਹੋਣ ਕਰਕੇ ਜਿਹੜੀ ਆ ਚਵਾਈ ਨਹੀਂ ਕਰਾਈ ਗਈ ਪਲੂਣ ਦੀ। ਹੁਣ ਸੈਕੰਡ ਲੈਕਟੇਸ਼ਨ ਦੇ ਵਿੱਚ ਉਹ ਜ਼ਰੂਰ ਵੀਰ ਹੋਣੀ ਲਾਈਵ ਚਵਾਈ ਕਰਨਗੇ ਪੀਕ ਤੇ ਜਦੋਂ ਚੱਲਦੀ ਆ।
ਨਹੀਂ ਜੀ, ਆਪਾਂ ਮਹਾਰਾਜ ਸੁੱਖ ਕਰੇ ਇਸੇ ਸੂਏ ਦੇ ਵਿੱਚ ਹੀ ਵੀ ਜਾਣੀ ਕਿ ਦੂਜਾ ਸੂਣ ਤੋਂ ਪਹਿਲਾਂ ਪਹਿਲਾਂ ਇਹਦੀ ਆਪਾਂ ਤੋਕੜ ਦੀ ਚੁਆਈ ਕਰਾ ਦਿਆਂਗੇ, ਠੀਕ ਆ।
ਹਾਂਜੀ ਜੀ, ਠੀਕ ਆ ਜੀ, ਹਾਂ
ਵੀ ਤੋਕੜ ਦਾ ਹੀ ਦੁੱਧ ਵੀ ਆਪਾਂ ਦੱਸ ਦਿਆਂਗੇ ਵੀ ਅੱਜ ਵੀ ਕਿੰਨਾ ਟਾਈਮ ਰਹਿੰਦਾ ਸੂਣ ਨੂੰ, ਕਿੰਨੇ ਚਿਰ ਦੀ ਗੱਭਣ, ਵੀ ਕਿੰਨਾ ਦੁੱਧ ਦਿੰਦੀ ਹੈ।
ਠੀਕ ਆ ਜੀ, ਬਿਲਕੁਲ ਜੀ, ਬਿਲਕੁਲ ਠੀਕ ਆ ਜੀ। ਸੋ ਡਰਾਈ ਹੋਣ ਤੋਂ ਪਹਿਲਾਂ ਇੱਕ ਦੋਸਤੋ ਤੋਕੜ ਦਾ ਵੀਰਾਂ ਦਾ ਵੀ ਲਾਈਵ ਦੇ ਵਿੱਚ ਦੁੱਧ ਆਪਾਂ ਦੱਸ ਦਿਆਂਗੇ। ਬਾਕੀ ਸੱਜਰ ਜਦੋਂ ਸੂਈ, ਠੀਕ ਆ ਜੀ, ਉਦੋਂ ਪੀਕ ਤੇ ਜਦੋਂ ਚੱਲੂਗੀ ਕਰਮਾਂ ਵਾਲੀ, ਉਦੋਂ ਬਿਲਕੁਲ ਤੁਹਾਡੇ ਸਾਹਮਣੇ ਜ਼ਰੂਰ ਪੇਸ਼ ਕੀਤਾ ਜਾਊਗਾ ਵੀ ਕੀ ਇਹਦਾ ਬਿਲਕੁਲ ਰਿਕਾਰਡ ਆ ਸੈਕੰਡ ਟਾਈਮਰ ਦੇ ਵਿੱਚ, ਸੈਕੰਡ ਲੈਕਟੇਸ਼ਨ ਦੇ ਵਿੱਚ। ਸੋ ਆਏ ਜਿਹੜੇ ਬੱਚੇ ਆ ਸਮੁੰਦਰ ਦੇ, ਉਹ ਵੀ ਆਪਾਂ ਤੁਹਾਨੂੰ ਫਾਈਨਲ ਲਾਸਟ ਦੇ ਵਿੱਚ ਦਿਖਾ ਦਿੰਨੇ ਆ। ਇੱਕ ਉਹਨਾਂ ਭਰਾਵਾਂ ਨੂੰ ਸੰਤੁਸ਼ਟੀ ਹੋ ਜਾਂਦੀ ਆ ਵੀ ਕਿਉਂਕਿ ਇਹ ਡਿਟੇਲ ਆ ਜਿਹੜੀ ਦੋਸਤੋ ਕੋਈ ਜ਼ੁਬਾਨੀ ਨਹੀਂ ਗੀ, ਇਹ ਬਿਲਕੁਲ ਔਨ ਰਿਕਾਰਡ ਆਪਾਂ ਗੱਲ ਕਹਿ ਰਹੇ ਆ। ਜਿਉਂਦੀਆਂ ਜਾਗਦੀਆਂ ਮਿਸਾਲਾਂ ਨੇ, ਠੀਕ ਆ ਜੀ। ਮਦਰ ਪੱਖ ਤੋਂ, ਫਾਦਰ ਪੱਖ ਤੋਂ ਕੋਈ ਵੀ ਭਰਾ ਜਿਹੜੇ ਉਹ ਬੁੱਲ ਵੀ ਵੇਖ ਸਕਦਾ, ਬਾਪ ਵੀ ਵੇਖ ਸਕਦਾ, ਮਦਰ ਵੀ ਵੇਖ ਸਕਦਾ ਸਮੁੰਦਰ ਬੁੱਲ ਦੀ। ਬਾਕੀ ਇੱਧਰ ਜਿਹੜੇ ਵੀਰ ਗੋਰੇ ਆ ਕੱਟੀਆਂ ਦੋਵੇਂ ਝੋਟੀਆਂ ਆਪਣੇ ਕੋਲ ਆ, ਠੀਕ ਹੈ।
ਹਾਂਜੀ,
ਤੇ ਏਜ ਇਹਨਾਂ ਦੀ ਵੀਰ ਗੋਰੇ ਕਿੰਨੀ ਕਿੰਨੀ ਆ ਦੋ ਝੋਟੀਆਂ ਦੀ?
ਇਹ ਵੀਰੇ ਨੌ ਮਹੀਨੇ ਦੀ ਆ, ਆਹ ਸਾਢੇ ਨੌ ਮਹੀਨੇ ਦੀ ਆ।
ਆ ਠੀਕ ਹੈ ਜੀ, ਇਹ ਨੌ ਮਹੀਨੇ ਦੀ ਆ।
ਉੱਠ ਪੁੱਤ। ਹਾਂਜੀ,
ਇਹਦੀ ਗਰੋਥ ਜ਼ਿਆਦਾ ਮੈਨੂੰ ਲੱਗਦੀ ਵੱਡੀ ਹੈ ਨਾ ਝੋਟੀ।
ਇਹ ਵੀਰੇ ਦੁੱਧ ਛੱਡਿਆ ਨੂੰ ਉੱਠ।
ਠੀਕ ਆ, ਠੀਕ ਆ, ਲੈ ਵੀ ਹਾਂ ਹਾਂ
ਹੁਣ ਇੱਕ ਦੁੱਧ ਤੇ ਪਲੀ ਆ, ਇੱਕ ਬਿਨਾਂ ਦੁੱਧ ਤੋਂ ਆ, ਤੇ ਉਹਦੇ ਨਾਲ ਡੁੱਡੀ ਹੋਈ ਵੀ ਆ।
ਹਾਂ ਵੀ ਮੈਨੂੰ ਲੱਗਦਾ ਵੀ ਚੱਲ ਐ ਗੱਲ। ਬਾਕੀ ਜਿਵੇਂ ਕਈ ਵਾਰ ਇੱਕ ਪਿਓ ਦੇ ਦੋ ਮੁੰਡੇ ਹੁੰਦੇ ਆ ਵੀ ਇੱਕ ਨੇ ਖੁਰਾਕ ਖਾ ਲਈ ਖੁੱਲੀ ਕਿਤੇ ਨਾ ਕਿਤੇ, ਕਈ ਵਾਰ ਦਾਗ ਸਾ ਮਾਰ ਕੇ ਵੀ ਖਾ ਲਈ, ਇੱਕ ਨੂੰ ਮਿਲਣੀ ਹੈ ਥੋੜੀ ਜਿਹੀ ਵੀ ਚਲੋ।
ਹਾਂ ਹਾਂ, ਸਹੀ ਹੈ, ਸਹੀ। ਉਹ ਆਏ ਨਾ, ਉਹ ਪਹਿਲਣ ਝੋਟੀ ਦੀ ਆ ਤੇ ਹਾਂ ਉਹ ਫਿਰ ਆਏ ਸੀਗਾ ਵੀ ਉਦੋਂ ਚੱਕਰ ਉਹ ਚਵਾਈ ਵਾਲਾ ਹੋ ਗਿਆ ਨਾ, ਤੇ ਫਿਰ ਉਹ ਬੱਚੇ ਤੋਂ ਬਿਨਾਂ ਕਰ ਲਈ, ਤੇ ਫਿਰ ਦੁੱਧ ਉਹਨੂੰ ਮੰਨ ਲਓ ਵੀ ਇਹ ਹੁਣ ਮੱਝ ਮਿਲਦੀ ਰਹੀ ਬੱਚੇ ਤੇ, ਇਹ ਫਿਰ ਦੁੱਧ ਥੱਲੇ ਚੁੰਗੀ ਗਈ ਤੇ ਉਹ ਪਲੀ ਉਵੇਂ ਵੀਹ ਦਿਨ ਸਿਰਫ ਥੱਲੇ ਦੁੱਧ ਪਿਆਇਆ ਉਹਨੂੰ ਮੈਂ, ਸਿਰਫ ਵੀਹ ਦਿਨ।
ਹਾਂਜੀ, ਫਰਕ ਇਹੋ ਰਹਿ ਗਿਆ ਹਨਾ। ਹਾਂ ਹਾਂ ਹਾਂਜੀ ਹਾਂ ਠੀਕ ਆ ਜੀ, ਠੀਕ ਆ,
ਵੀਹਾਂ ਦਿਨਾਂ ਤੋਂ ਬਾਅਦ ਵੀ ਜਾਣੀ ਕਿ ਉਹ ਥੱਲੇ ਮੈਂ ਛੱਡੀ ਨਹੀਂ ਮੱਝ ਦੀ, ਪਸਮਾਉਣ ਨੂੰ ਵੀ ਕੱਟੀ ਥੱਲੇ ਨਹੀਂ ਛੱਡੀ ਉਹ, ਤੇ ਉਹ ਉਵੇਂ ਹੀ ਰਹੀ ਆ।
ਠੀਕ ਆ, ਠੀਕ ਆ ਜੀ। ਹਾਂ, ਬਾਕੀ ਥੋੜਾ ਕੋਈ ਜ਼ਿਆਦਾ ਫਰਕ ਨਹੀਂ, ਉੱਨੀ ਵੀਹ ਇੱਕੀ ਦਾ ਫਰਕ ਆ, ਉੱਨੀ ਇੱਕੀ ਦਾ ਫਰਕ ਆ ਹਨਾ, ਦਿਸੀ ਜਾਂਦਾ।
ਨਹੀਂ ਫਰਕ ਤਾਂ ਹੁਣ ਮੰਨ ਲਾ ਵੀ ਇਹ ਦਿਸੀ ਜਾਂਦਾ ਆਪਾਂ ਨੂੰ ਰਾਜੀ ਜ਼ਿਆਦੀ ਆ।
ਬਾਕੀ ਆ ਸਾਹਮਣੇ ਆ ਸਾਰਾ ਕੁਝ।
ਹਾਂ
ਆਹ ਲਓ ਜੀ, ਢੁੱਡਾ ਮਾਰ ਕੇ ਜਿਹੜੀ ਪੀ ਗਈ ਆ ਨਾ, ਉਹ ਤੁਹਾਡੇ ਸਾਹਮਣੇ। ਬਾਕੀ ਉਹ ਪਲੂਣ ਮਦਰ ਦੀ ਜਿਹੜੀ ਆ ਪਲੂਣ ਕੱਟੀ ਝੋਟੀ ਦੀ ਜਿਹੜੀ ਆ ਧੀ ਆ, ਤੇ ਚਲੋ ਉਹਦੇ ਕਰਕੇ ਵੀ ਆ, ਬਾਕੀ ਫਰਕ ਤਾਂ ਪਤਾ ਹੀ ਆ।
ਹਾਂ ਹਾਂ, ਫਰਕ ਪੈਂਦਾ, ਸੂਏ ਦਾ ਫਰਕ ਪੈਂਦਾ।
ਇਹਨੂੰ ਕਿਤੇ ਮੈਨੂੰ ਲੱਗਦਾ ਗੋਰੇ ਭਾਈ ਕਿਤੇ ਪੰਜ ਛੇ ਮਹੀਨੇ ਵਾਹਵਾ ਖੁੱਲਾ ਪਿਆ ਤਾਂ ਹਨਾ।
ਨਹੀਂ ਇਹਨੂੰ ਬਹੁਤ ਪਿਆ, ਇਹ ਤਾਂ ਬਸ ਜਦੋਂ ਵੱਜਣੋਂ ਹਟ ਗਈ ਤੇ ਉਦੋਂ ਮੁੜ ਕੇ ਤੇ ਬੰਦ ਕਰਤਾ।
ਹਾਂ, ਬਹੁਤ ਪਿਆਰੀਆਂ ਝੋਟੀਆਂ ਨੇ ਇਹ ਦੋਸਤੋ। ਸਮੁੰਦਰ ਦਾ ਹੀ ਰਿਜ਼ਲਟ ਆ, ਸਮੁੰਦਰ ਬੁੱਲ ਜਿਹੜਾ ਆਪਾਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਦਿਖਾਇਆ। ਬਾਕੀ ਮਾਰਕਿੰਗ ਤੁਸੀਂ ਵੇਖ ਸਕਦੇ ਹੋ, ਬੜੀ ਜਾਇਜ਼ ਮਾਰਕਿੰਗ ਦੇ ਵਿੱਚ ਆ। ਡੀਨ ਡੋਲ ਸਰੀਰਕ ਬਣਤਰ ਵੇਖ ਸਕਦੇ ਜੇ।
ਪੇਟ ਵੇਖ ਸਕਦੇ ਜੇ, ਬਾਡੀ ਸਟਰਕਚਰ ਤੁਹਾਡੇ ਸਾਹਮਣੇ ਆ। ਬਾਕੀ ਕੋਲੇ ਸਭ ਕੁਝ ਹੋਵੇ ਤਾਂ ਫਿਰ ਗੱਲ ਕਰਨੀ ਕੋਈ ਬਾਹਲੀ ਔਖੀ ਨਹੀਂ ਗੀ, ਠੀਕ ਆ ਜੀ। ਗੱਲ ਨੂੰ ਬਿਲਕੁਲ ਸੌ ਪਰਸੈਂਟ ਕਿਹਾ ਵੀ ਜਾਂਦਾ, ਠੀਕ ਆ ਜੀ। ਸੋ ਰਿਜ਼ਲਟ ਕੋਲੇ ਆ ਸਾਰਾ ਵੀਰ ਗੋਰੇ ਉਹਨਾਂ ਦੇ। ਬਾਕੀ ਇੱਕ ਗੋਰੇ ਵੀਰ ਕੰਟੈਕਟ ਨੰਬਰ, ਜਿਹੜੇ ਆਪਣੇ ਸੰਪਰਕ ਨੰਬਰ ਨੇ, ਕਿਸੇ ਸੱਜਣ ਨੇ ਤੁਹਾਡੇ ਨਾਲ ਕੰਟੈਕਟ ਕਰਨਾ, ਆਉਣ ਬਾਰੇ ਪੁੱਛਣਾ ਤੇ ਜਰੂਰ ਤੁਸੀਂ ਇੱਕ ਵਾਰੀ ਸਾਂਝੇ ਕਰ ਦਿਓ ਜੇ।
ਹਾਂਜੀ,
ਇੱਕ ਖਾਸ ਪਰਪਸ ਜਿਹੜਾ ਦੋਸਤੋ ਆਪਣਾ ਵੀਡੀਓ ਬਣਾਉਣ ਦਾ ਸੀਗਾ, ਸਮੁੰਦਰ ਬੁੱਲ ਦੀ ਬਿਲਕੁਲ ਡਾਇਰੈਕਟ ਕ੍ਰੋਸਿੰਗ ਦੇ ਲਈ ਸੀਗਾ। ਖਾਸ ਤੌਰ ਤੇ ਉਹਦੇ ਲਈ ਤੁਸੀਂ ਮਿਲ ਸਕਦੇ ਜੇ, ਮੀਟਿੰਗ ਕਰਾਉਣੀ ਹੈ, ਕ੍ਰੋਸਿੰਗ ਕਰਾਉਣੀ ਹੈ ਤੁਸੀਂ ਮੱਝ ਝੋਟੀ, ਤੇ ਜਰੂਰ ਮੇਰਾ ਵੀਰ ਇੱਕ ਵਾਰੀ ਸੇਵਾ ਦਾ ਲਾਭ ਉਠਾਓ, ਕਿਉਂਕਿ ਆਪਣੇ ਇਲਾਕੇ ਦੇ ਵਿੱਚ ਜੇਕਰ ਜੀਰੇ ਦੀ ਗੱਲ ਕਰੀਏ, ਮਲਸੀਆਂ ਪਿੰਡ ਲਾਗੇ ਆ ਤੇ ਨਾਲ ਹੀ ਢੱਡੀਆਂ ਪਿੰਡ ਆ, ਤੇ ਲਾਗੇ ਬੰਨੇ ਵਾਲੇ ਮੇਰੇ ਭਰਾ, ਠੀਕ ਆ ਜੀ, ਜਰੂਰ ਬਿਲਕੁਲ ਇਸ ਸਹੂਲਤ ਦਾ ਫਾਇਦਾ ਉਠਾਓ। ਤੇ ਵੀਰ ਗੋਰੇ ਇੱਕ ਵਾਰੀ ਕੰਟੈਕਟ ਨੰਬਰ ਆਪਣੇ ਕਰ ਦਈਏ ਸਾਂਝੇ।
ਮੇਰਾ ਜੀ ਮੋਬਾਈਲ ਨੰਬਰ ਹੈਗਾ ਜੀ ਸਤਾਨਵੇਂ ਅੱਠ ਉੱਨੀ ਦਸ ਚਾਰ ਤਿਰਾਸੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਇਹੀ WhatsApp number ਆ ਜੀ, ਇੱਕ ਹੀ ਨੰਬਰ ਆਪਣਾ।
ਸੋ ਠੀਕ ਹੈ ਭਰਾ, ਓਕੇ ਭਾਜੀ ਗੋਰੇ, ਮਿਹਰਬਾਨੀ ਸਰ।
ਹਾਂਜੀ, ਠੀਕ ਹੈ ਜੀ, ਓਕੇ।
ਸੋ ਦੋਸਤੋ ਧੰਨਵਾਦ ਸਾਰੇ ਮੇਰੇ ਭਰਾਵਾਂ ਦਾ, ਸਾਰੇ ਪਸ਼ੂ ਪਾਲਕ ਵੀਰਾਂ ਦਾ, ਬਰੀਡਰ ਭਰਾਵਾਂ ਦਾ, ਜਿਨ੍ਹਾਂ ਨੇ ਪੂਰੀ ਵੀਡੀਓ ਵੇਖੀ ਆ। ਬਾਕੀ ਦੱਬ ਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਣੀ ਭਲਾਈ ਦੇ ਲਈ। ਜਿਹੜਾ ਦੋਸਤੋ ਇਹ ਬੁੱਲ ਵੀਰ ਉਹਨਾਂ ਨੇ ਸਾਂਭੇ ਆ, ਘਰ ਖਵਾ ਕੇ ਜਿਹੜਾ ਦੋਸਤੋ ਇਹਨਾਂ ਨੂੰ ਪਾਲਿਆ ਜਾਂਦਾ, ਠੀਕ ਆ ਜੀ। ਤੇ ਜਰੂਰ ਇਹਨਾਂ ਕੁ ਪ੍ਰਮੋਟ ਕਰਨਾ ਤਾਂ ਆਪਣਾ ਬਣਦਾ ਹੀ ਆ ਵੀ ਕੱਲ ਨੂੰ ਜਿਸ ਭਰਾ ਦੇ ਘਰੇ ਕੋਈ ਕੱਟੀ ਝੋਟੀ ਆਵੇ ਤੇ ਉਹ ਚੇਤਾ ਕਰੇ ਵੀ ਕਦੀ ਉਸ ਮਾਲੀ ਦੀ, ਉਸ ਸਾਹਣ ਦੀ ਆਪਣੇ ਘਰੇ ਪੈਦਾਇਸ਼ ਆਈ ਆ। ਤੇ ਬਿਲਕੁਲ ਤੁਹਾਡੀ ਬਿਲਕੁਲ ਹੋਰ ਸਮਝ ਦੇ ਵਿੱਚ, ਦਿਲਚਸਪੀ ਦੇ ਵਿੱਚ ਹੋਰ ਵੀ ਵਾਧਾ ਹੋਵੇ। ਧੰਨਵਾਦ, ਜਿਉਂਦੇ ਵਸਦੇ ਰਹੋ, ਮਿਹਰਬਾਨੀ।